ਹੈਲੋ।
ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਜੀਤ, ਹੋਰ ਠੀਕ ਆ?
ਹਾਂਜੀ ਸਰ, ਠੀਕ ਠਾਕ, ਤੁਸੀਂ ਠੀਕ ਹੋ ਸਰ?
ਹੂੰ, ਹਾਂਜੀ ਹਾਂਜੀ ਵਧੀਆ। ਹੋ ਗਿਆ ਸੀਗਾ ਤੁਹਾਡਾ ਮੈਡੀਕਲ ਟੈਸਟ?
ਹਾਂਜੀ ਹਾਂਜੀ ਸਰ, ਮੇਰਾ ਹੋ ਗਿਆ ਸੀ ਜੀ ਮੈਡੀਕਲ।
ਠੀਕ ਹੈ ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦਾ ਬੱਚੇ ਜਿਹੜੇ ਟੀ ਐਸ ਐਸ ਦਾ ਫਿਜ਼ੀਕਲ ਟਰਾਇਲ ਆ ਜਿਹੜਾ ਸਾਰਾ ਉਹ ਕੀਤਾ ਹੋਇਆ, ਸਭ ਕੁਝ ਓਕੇ ਆ, ਤੇ ਹੁਣ ਮੈਡੀਕਲ ਟੈਸਟ ਸੀਗਾ ਇਹਨਾਂ ਦਾ, ਤੇ ਅੱਜ ਤੁਹਾਨੂੰ ਮੈਡੀਕਲ ਟੈਸਟ ਬਾਰੇ ਜਾਣਕਾਰੀ ਦੇਵਾਂਗੇ ਹਰਜੀਤ, ਹਨਾ?
ਹਾਂਜੀ। ਹਾਂਜੀ ਸਰ।
ਹੂੰ ਤੇ ਹਰਜੀਤ ਨਾ ਜਿਵੇਂ ਸੇਮ ਹੀ ਸੀਗਾ ਤੁਹਾਡਾ ਨਾ, ਚੌਦਾਂ ਟੈਸਟ ਹੋਏ ਸੀਗੇ ਸੇਮ ਉਹੀ ਜਿਹੜੇ?
ਹਾਂਜੀ ਸਰ, ਸਾਰਾ ਕੁਛ ਉਵੇਂ ਹੀ ਹੋਇਆ ਸੀ ਜਿਵੇਂ ਪਰਫਾਰਮੈਂਸ ਦਿੱਤਾ ਹੋਇਆ।
ਓਕੇ। ਕਿੱਥੇ ਹੋਇਆ ਸੀਗਾ ਤੁਹਾਡਾ ਟੈਸਟ ਇਹ?
ਹਾਂਜੀ ਸਰ। ਹਾਂਜੀ ਸਰ।
ਫਿਰ ਮੈਡੀਕਲ ਟੈਸਟ ਹੋਇਆ ਕਿੱਥੇ ਸੀਗਾ? ਤੁਹਾਡੇ ਹੀ ਜ਼ਿਲ੍ਹੇ ਦੇ ਵਿੱਚ ਹੋਇਆ ਸੀਗਾ?
ਸਰ, ਮੇਰਾ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ।
ਓਕੇ, ਜਿਹੜਾ ਤੁਹਾਡਾ ਜ਼ਿਲ੍ਹਾ ਪੈਂਦਾ ਸੀ ਤੁਹਾਨੂੰ ਉਹਦੇ ਵਿੱਚ ਹੀ ਹੋਇਆ ਇਹ?
ਹਾਂਜੀ ਸਰ, ਮੈਨੂੰ ਸੇਮ ਡਿਸਟ੍ਰਿਕਟ ਪੈਂਦਾ ਸ਼੍ਰੀ ਫਤਿਹਗੜ੍ਹ ਸਾਹਿਬ।
ਹਾਂ, ਅੱਛਾ, ਉਹਦੇ ਵਿੱਚ ਹੋਇਆ ਤੁਹਾਡਾ।
ਹਾਂਜੀ। ਹਾਂਜੀ ਸਰ।
ਠੀਕ ਹੈ, ਤੇ ਅਮ, ਇਹਦੇ ਬਾਰੇ ਦੋ ਜਾਣਕਾਰੀ ਥੋੜਾ ਹਨਾ, ਕਿਵੇਂ ਕਿਵੇਂ ਹੈਗਾ ਸਾਰਾ ਕੁਝ ਮੈਡੀਕਲ।
ਹਾਂਜੀ ਸਰ, ਸਭ ਤੋਂ ਪਹਿਲਾਂ ਮੈਨੂੰ ਆਈ ਟੈਸਟ ਲਈ ਜਾਣਾ ਪਿਆ ਸੀ ਕਿਉਂਕਿ ਮੈਨੂੰ ਫਸਟ ਰੂਮ ਉਹੀ ਮਿਲ ਗਿਆ ਸੀ।
ਓਕੇ।
ਜਿਹੜੇ ਆਈ ਸਾਈਟ ਵਾਲੇ ਡਾਕਟਰ ਸੀ, ਹਾਂਜੀ, ਉਹਨਾਂ ਕੋਲ ਗਏ ਸੀ।
ਹਾਂ।
ਤਾਂ ਸਰ ਉਹਨਾਂ ਨੇ ਪ੍ਰੋਪਰ ਆਈ ਸਾਈਟ ਦਾ ਚੈੱਕਅਪ ਕੀਤਾ, ਸਾਨੂੰ ਸਕਰੀਨ ਦਿਖਾ ਕੇ ਫਿਰ ਲੈਵਲਸ ਤੱਕ ਲੈ ਕੇ ਆਏ, ਸਿਕਸ ਔਨ ਸਿਕਸ ਤੱਕ ਚੈੱਕ ਕਰਿਆ ਸੀ ਉਹਨਾਂ ਨੇ।
ਅੱਛਾ। ਹੂੰ। ਓਕੇ।
ਹਾਂਜੀ, ਬਾਕੀ ਸਪੈਕਸ ਦਾ ਪੁੱਛਦੇ ਨੇ ਕਿ ਤੁਹਾਡੇ ਲੱਗੀ ਤਾਂ ਨਹੀਂ।
ਹੂੰ ਹੂੰ।
ਤੇ ਸਰ ਉੱਦਾਂ ਦੀ ਤਾਂ ਕੋਈ ਪ੍ਰੋਬਲਮ ਨਹੀਂ। ਹਾਂਜੀ।
ਠੀਕ ਹੈ, ਤੇ ਸਾਰਾ ਚੈੱਕ ਕਰਦੇ ਹੋਣਗੇ ਨਾ, ਕੋਈ ਕਿਸੇ ਦੇ ਲੈਂਜ ਨਹੀਂ ਪਾਇਆ ਹੁੰਦਾ ਹੈਗਾ ਕਿਸੇ ਬੱਚੇ ਦੇ ਜਾਂ ਕੁਝ ਹੋਰ ਸਾਰਾ ਹਨਾ?
ਹਾਂਜੀ ਸਰ, ਪੁੱਛਦੇ ਵੀ ਨੇ ਤੇ ਦੇਖ ਵੀ ਲੈਂਦੇ ਨੇ ਉਹ।
Okay okay.
ਹਾਂਜੀ ਸਰ।
ਤੇ ਇੱਕ ਤੁਹਾਡਾ ਹੋਣ ਦਾ ਟੈਸਟ ਕਲਰ ਬਲਾਈਂਡਨੈਸ ਵਾਲਾ ਹਨਾ, ਬੁੱਕ ਦਿਖਾਉਂਦੇ ਨੇ, ਪੜ੍ਹਾਉਂਦੇ ਨੇ ਤੁਹਾਨੂੰ?
ਹਾਂਜੀ। ਹਾਂਜੀ ਸਰ।
ਹੂੰ ਹੂੰ, ਉਹ ਵੀ ਕਰਵਾਉਂਦੇ ਨੇ ਸਾਰਾ ਹਨਾ?
ਸਰ, ਮੇਰਾ ਸਕਰੀਨ ਤੇ ਹੀ ਕਰਿਆ ਸੀ ਸਾਰਾ ਕੁਛ ਉਹਨਾਂ ਨੇ।
Okay okay.
Colour blindness ਦਾ ਵੀ ਸਰ ਉਹ ਆਪਾਂ ਨੂੰ ਡਿਜਿਟਸ ਦੇ ਦਿੰਦੇ ਨੇ ਵਿੱਚ।
ਹਾਂਜੀ ਹਾਂਜੀ।
ਹਾਂਜੀ, ਉਹ ਆਪਾਂ ਬਹੁਤ ਕੇਅਰਫੁਲੀ ਲੱਭਣੇ ਹੁੰਦੇ ਨੇ ਕਿ ਕਿਹੜੇ ਕਿਹੜੇ ਨੇ। ਪਹਿਲਾਂ ਇੱਕ ਇੱਕ ਡਿਜਿਟ ਦਿੰਦੇ ਨੇ, ਫਿਰ ਉਹ ਤੋਂ ਬਾਅਦ ਦੋ ਵਾਲਾ ਵੀ ਕਰਵਾਇਆ ਸੀ ਉਹਨਾਂ ਨੇ।
ਹਾਂ। ਓਕੇ।
ਹਾਂਜੀ ਸਰ।
ਠੀਕ ਹੈ, ਤੇ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਸਰ ਫਿਰ ਅਸੀਂ ਔਰਥੋ ਕੋਲ ਗਏ ਸੀ।
ਅੱਛਾ।
ਹਾਂਜੀ, ਉਹਨਾਂ ਨੇ ਪੁੱਛਿਆ ਸੀ ਵੀ ਤੁਹਾਡੇ ਨੀਜ਼ ਵਗੈਰਾ ਦੀ ਜਾਂ ਕਿਸੇ ਜੁਆਇੰਟ ਦੀ ਕੋਈ ਪ੍ਰੋਬਲਮ ਆ, ਜਾਂ ਤੁਸੀਂ ਕੋਈ ਟਰੀਟਮੈਂਟ ਲਿਆ ਪਹਿਲਾਂ ਕਿਸੇ ਹੱਡੀਆਂ ਵਾਲੇ ਡਾਕਟਰ ਤੋਂ, ਤੁਹਾਨੂੰ ਕਦੇ ਜ਼ਰੂਰਤ ਪਈ ਹੋਵੇ।
ਹੂੰ ਹੂੰ। ਹਾਂ ਹਾਂ।
ਤਾਂ ਸਰ ਮੈਨੂੰ ਏਦਾਂ ਦੀ ਕਦੇ ਜ਼ਰੂਰਤ ਪਈ ਨਹੀਂ ਸੀ ਵੈਸੇ।
ਹੂੰ ਹੂੰ।
ਜੇ ਕਿਸੇ ਬੱਚੇ ਨੂੰ ਪੈਂਦੀ ਹੈ ਤਾਂ ਪੁੱਛ ਲੈਂਦੇ ਨੇ ਵੀ ਹੁਣ ਕੋਈ ਪ੍ਰੋਬਲਮ ਤਾਂ ਨਹੀਂ, ਹੁਣ ਤੁਸੀਂ ਕੰਫਰਟੇਬਲ ਆ? ਉਹ ਕਹਿ ਦਿੰਦੇ ਨੇ ਹਾਂਜੀ। ਜੇ ਕਿਸੇ ਨੂੰ ਹੁੰਦੀ ਹੈ ਤਾਂ ਥੋੜਾ ਦੱਸ ਦਿੰਦੇ ਨੇ, ਤਾਂ ਚੈੱਕ ਕਰਦੇ ਨੇ ਮਤਲਬ ਪ੍ਰੋਪਰ ਆਪਣਾ।
ਠੀਕ ਹੈ। ਓਕੇ ਓਕੇ। ਇਹ ਜਿਹੜਾ ਆਰਥੋਡਾਕ ਆਰਥੋ ਵਾਲਾ ਹੁੰਦਾ ਜੀ, ਇਹ ਤੁਹਾਡੇ ਹੱਡੀਆਂ ਡਾਕਟਰ ਹੁੰਦੇ ਆ ਮੇਨਲੀ ਹੈ ਨਾ, ਇਹ ਤੁਹਾਨੂੰ ਪ੍ਰੋਪਰ ਚੈੱਕ ਕਰਦਾ, ਕਿਉਂਕਿ ਹੁਣ ਅ, ਤੁਹਾਡਾ ਕਾਫੀ ਇਹ ਪ- ਲੰਬਾ ਪੈ ਗਿਆ ਨਾ ਪ੍ਰੋਸੈਸ, ਕਿੰਨਾ ਟਾਈਮ ਹੋ ਗਿਆ ਭਰਤੀ ਨੂੰ ਹਨਾ?
ਹਾਂਜੀ।
ਅ, ਇਹ
ਹਾਂਜੀ ਸਰ, ਇੱਕ ਸਾਲ ਬਾਅਦ ਹੋਇਆ ਸਾਡਾ ਮੈਡੀਕਲ ਸਰ।
ਇੱਕ ਹਾਂ, ਇੱਕ ਸਾਲ ਬਾਅਦ ਹੋਇਆ, ਤਾਂ ਉਹ ਚੈੱਕ ਕਰਨਾ ਜ਼ਰੂਰੀ ਹੈ ਤਾਂ ਕਿ ਹੁਣ ਤੁਹਾਨੂੰ ਮੈਡੀਕਲ ਉਹਦੇ ਲਈ ਟ੍ਰੇਨਿੰਗ ਲਈ ਭੇਜਣਾ, ਤਾਂ ਕਿ ਤੁਸੀਂ ਫਿਜ਼ੀਕਲੀ ਜਿਹੜਾ ਪ੍ਰੋਪਰਲੀ ਫਿਟ ਹੋਵੋ।
ਹਾਂਜੀ ਸਰ।
ਬਸ ਮੇਨ ਮਕਸਦ ਇਹਦਾ ਇਹੀ ਹੁੰਦਾ ਇਹਨਾਂ ਦਾ ਹੈ ਨਾ।
ਹਾਂਜੀ ਸਰ, ਉਹ ਤੋਂ ਬਾਅਦ ਸਕਿਨ ਵਾਲੇ ਕੋਲ ਲੈ ਕੇ ਗਏ ਸੀ।
ਓਕੇ।
ਹਾਂਜੀ ਸਰ, ਉਹ ਵੀ ਪੁੱਛਦੇ ਨੇ ਵੀ ਤੁਸੀਂ ਕਦੇ ਕੋਈ ਸਕਿਨ ਦਾ ਟਰੀਟਮੈਂਟ ਲਿਆ ਜਾਂ ਤੁਹਾਨੂੰ ਕੋਈ ਹੇਅਰ ਪ੍ਰੋਬਲਮ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਐਲਰਜੀ ਤੁਸੀਂ ਫੇਸ ਕਰੀ ਹੋਵੇ ਕਿਸੇ ਟਾਈਮ ਜਾਂ ਕੋਈ ਖਾਣ ਪੀਣ ਤੋਂ ਤੁਹਾਡੀ ਸਕਿਨ ਨੂੰ ਕੁਛ ਪ੍ਰੋਬਲਮ ਆਉਂਦੀ ਆ।
ਅੱਛਾ। ਓਕੇ। ਠੀਕ ਹੈ।
ਤਾਂ ਸਰ ਉਵੇਂ ਦਾ ਕੁਛ ਹੈ ਨਹੀਂ ਵੈਸੇ, ਉਹ ਦੇਖ ਵੀ ਲੈਂਦੇ ਆ ਆਪਣੇ ਹੱਥ ਪੈਰ ਜਾਂ ਫੇਸ ਦੇਖਦੇ ਹੀ ਨੇ ਇੱਕ ਵਾਰ।
ਹਾਂ ਹਾਂ ਬਿਲਕੁਲ ਬਿਲਕੁਲ, ਕਈ ਵਾਰ ਨਾ ਬੱਚੇ ਨੂੰ ਐਲਰਜੀ ਹੁੰਦੀ ਹੈ ਕਿਸੇ ਚੀਜ਼ ਤੋਂ ਜਾਂ ਕੁਝ ਵੀ ਆ, ਤਾਂ ਉਹ ਜ਼ਰੂਰ ਚੈੱਕ ਕਰਦੇ ਨੇ ਤੁਹਾਨੂੰ ਸਾਰਾ ਫੁੱਲ ਬੋਡੀ ਹੈ ਨਾ, ਸਾਰਾ ਇਦਾਂ।
ਹਾਂਜੀ ਹਾਂਜੀ ਸਰ। ਹਾਂਜੀ ਸਰ।
Okay okay.
Sir ਉਸ ਤੋਂ ਬਾਅਦ ਈ ਸੀ ਜੀ ਲਈ ਗਏ ਸੀ।
ਹਾਂ, ਈ ਸੀ ਜੀ ਦਾ ਬੜਾ ਉਹ ਚੱਕਰ ਪੈਂਦਾ ਕਹਿੰਦੇ ਬੱਚਿਆਂ ਨੂੰ।
ਹਾਂਜੀ ਸਰ, ਈ ਸੀ ਜੀ ਦੀ ਹੈਗੀ ਆ ਪ੍ਰੋਬਲਮ, ਮੇਨਲੀ ਮੁੰਡਿਆਂ ਨੂੰ ਪ੍ਰੋਬਲਮ ਆਉਂਦੀ ਆ ਉਸ 'ਚ।
ਅੱਛਾ।
ਜਿਵੇਂ ਸਰ ਕਿਸੇ ਦੇ ਹੇਅਰ ਗਰੋਥ ਜ਼ਿਆਦਾ ਹੈ ਨਾ, ਤਾਂ ਪ੍ਰੋਬਲਮ ਆਉਂਦੀ ਹੈ ਉਹਨਾਂ ਨੂੰ, ਉੱਥੇ ਪ੍ਰੋਪਰ ਨਹੀਂ ਹੁੰਦੀ ਈ ਸੀ ਜੀ, ਫਿਰ ਉਹਨੂੰ ਵੈਕਸ ਕਰਾਉਣ ਲਈ ਭੇਜਦੇ ਨੇ ਉਹ।
ਹਾਂ। ਓਕੇ।
ਹਾਂਜੀ।
ਠੀਕ ਹੈ। ਇਹ ਤਾਂ ਇੱਕ ਕਾਮਨ ਜਿਹੀ ਗੱਲ ਆ ਕਿ ਹਨਾ ਨਾਰਮਲੀ ਜਦੋਂ ਤੁਸੀਂ ਮੈਡੀਕਲ ਟੈਸਟ ਲਈ ਜਾਣਾ ਹੁੰਦਾ, ਚਾਹੇ ਤੁਸੀਂ ਪੰਜਾਬ ਪੁਲਿਸ ਆ, ਚਾਹੇ ਤੁਸੀਂ ਆਰਮੀ ਆ, ਕੁਝ ਵੀ ਆ, ਤਾਂ ਇਹ ਫੁੱਲੀ ਬਾਡੀ ਤੁਸੀਂ ਹਨਾ ਹੇਅਰ ਜਿਹੜੇ ਰਿਮੂਵ ਕਰਕੇ ਜਾਓ, ਚਾਹੇ ਤੁਸੀਂ ਮੁੰਡੇ ਹੋ ਚਾਹੇ ਕੁੜੀ ਹੋ ਹਨਾ, ਚਾਹੇ ਤੁਸੀਂ ਪ੍ਰਾਈਵੇਟ ਪਾਰਟ ਦੇ ਚ ਮੰਨ ਲਓ, ਚਾਹੇ ਤੁਸੀਂ ਫੁੱਲ ਬਾਡੀ ਦੇ ਮੰਨ ਲਓ ਹਨਾ, ਸਾਰੀ ਬਾਡੀ ਦੇ ਹੇਅਰ ਆ ਜਿਹੜੇ ਰਿਮੂਵ ਕਰਕੇ ਜਾਣੇ ਜ਼ਰੂਰੀ ਆ ਇੱਕ ਤਰ੍ਹਾਂ ਦੇ।
ਹਾਂਜੀ ਸਰ। ਹਾਂਜੀ। ਹਾਂਜੀ ਸਰ। ਹਾਂਜੀ ਸਰ। ਤੇ ਸਰ
ਕਿਉਂਕਿ ਹੁਣ ਜਿਵੇਂ ਤੁਸੀਂ ਕਹਿੰਦੇ ਹੋ ਨਾ ਐਲਰਜੀ ਚੈੱਕ ਕਰਦੇ ਨੇ ਹਨਾ, ਐਲਰਜੀ ਵਗੈਰਾ ਦਾ ਸਕਿਨ ਦਾ ਹਨਾ ਹੋ ਜਾਂਦਾ ਟੈਸਟ ਜਾਂ ਕੁਝ ਹੋਰ ਆ, ਤਾਂ ਉਹੀ ਆ ਹਨਾ, ਜੇ ਤੁਹਾਡੀ ਸਕਿਨ ਕਲੀਅਰ ਹੀ ਨਹੀਂ ਹੋਏਗੀ ਹਨਾ, ਤਾਂ ਫਿਰ ਚੈੱਕਅਪ ਦੇ ਲਈ ਪ੍ਰੋਬਲਮ ਆਏਗੀ।
ਹਾਂਜੀ ਸਰ। ਹਾਂਜੀ। Yes sir.
ਹੂੰ।
ਤੇ ਸਰ ਕੁਛ ਬੱਚਿਆਂ ਦਾ ਈ ਸੀ ਜੀ ਚ ਪ੍ਰੋਬਲਮ ਆਈ ਸੀ, ਫਿਰ ਉਹਨਾਂ ਨੂੰ ਅ, ਰਜਿੰਦਰਾ ਹੋਸਪਿਟਲ ਭੇਜਿਆ ਗਿਆ ਸੀ ਕਿ ਉੱਥੋਂ ਕਰਵਾ ਕੇ ਆਓ ਆਪਣਾ ਪ੍ਰੋਪਰ।
ਓਕੇ ਓਕੇ, ਇਧਰੋਂ ਉਧਰ ਰੈਫਰ ਕਰਤਾ ਸੀਗਾ।
ਹਾਂਜੀ ਸਰ, ਉਹਨਾਂ ਨੂੰ ਰਜਿੰਦਰਾ ਹੋਸਪਿਟਲ ਭੇਜਤਾ ਸੀ ਉਹਨਾਂ ਨੇ, I think M I R ਕਰਵਾਉਣ ਲਈ ਕਿਹਾ ਸੀ ਉਹਨਾਂ ਨੂੰ।
ਅੱਛਾ ਅੱਛਾ।
ਹਾਂਜੀ, ਤਿੰਨ ਬੱਚੇ ਸੀ ਜਿਨ੍ਹਾਂ ਦੀ ਮੇਰੇ ਸਾਹਮਣੇ ਪ੍ਰੋਬਲਮ ਆਈ ਸੀ ਈ ਸੀ ਜੀ ਦੀ। ਇੱਕ ਦੀ ਹੇਅਰ ਗਰੋਥ ਜ਼ਿਆਦਾ ਸੀ, ਦੋ ਜਣਿਆਂ ਦੀ ਈ ਸੀ ਜੀ ਪ੍ਰੋਪਰ ਨਹੀਂ ਸੀ ਆਈ, ਉਹਨਾਂ ਨੂੰ ਰਜਿੰਦਰਾ ਹੋਸਪਿਟਲ ਸ਼ਿਫਟ ਕਰਿਆ ਸੀ ਉਹਨਾਂ ਨੇ ਉਦਣ।
ਅੱਛਾ। ਠੀਕ ਹੈ ਠੀਕ ਹੈ। ਇਹ ਤੁਸੀਂ ਦੋਨੋਂ ਅ, ਮੁੰਡਿਆਂ ਦੀ ਗੱਲ ਕਰਦੇ, ਤਿੰਨੋਂ ਮੁੰਡੇ ਸੀਗੇ ਇਹ?
ਹਾਂਜੀ। ਤਿੰਨੋਂ ਮੁੰਡੇ ਸੀ ਸਰ, I think ਇੱਕ ਤਾਂ ਆਲਰੇਡੀ ਜੌਬ ਵੀ ਕਰਦੇ ਨੇ ਕੋਈ ਕਿਸੇ ਡਿਪਾਰਟਮੈਂਟ ਚ ਕਲਰਕ ਨੇ, ਮੇਰੀ ਗੱਲ ਨਹੀਂ ਹੋਈ ਉਹਨਾਂ ਨਾਲ, ਬਟ ਉੱਥੇ ਡਿਸਕਸ ਹੋ ਰਿਹਾ ਸੀ ਉਹਨਾਂ ਦਾ ਮੈਟਰ।
ਅੱਛਾ। ਅੱਛਾ। ਅ, ਠੀਕ ਹੈ ਠੀਕ ਹੈ।
ਹਾਂਜੀ ਸਰ।
ਤੇ ਉਸ ਤੋਂ ਬਾਅਦ ਹਰਜੀਤ?
ਸਰ ਉਸ ਤੋਂ ਬਾਅਦ ਲਾਈਕ ਜਿਵੇਂ ਸਾਈਕੈਟਰਿਸਟ ਮੈਮ ਬਹਿੰਦੇ ਨੇ।
ਹਾਂ।
ਹਾਂਜੀ ਸਰ, ਉੱਥੇ ਭੇਜਿਆ ਗਿਆ ਸੀ।
ਓਕੇ।
ਤੇ ਉਹ ਵੀ ਲਾਈਕ ਆਪਾਂ ਨੂੰ ਪੁੱਛਦੇ ਨੇ ਪ੍ਰੋਪਰ ਕਿ ਕਿੱਥੋਂ ਬਿਲੋਂਗ ਕਰਦੇ ਆ, ਸਟੱਡੀ ਕਿੱਥੋਂ ਕਿੱਥੋਂ ਕਰੀ ਆ, ਜਾਂ ਤੁਹਾਨੂੰ ਕੋਈ ਕਦੇ ਕਿਸੇ ਸਾਈਕੈਟਰਿਸਟ ਨੂੰ ਫੇਸ ਕਰਨਾ ਪਿਆ ਜਾਂ ਕੋਈ ਏਦਾਂ ਦੀ ਤੁਹਾਨੂੰ ਮਾਈਂਡਲੀ ਕੋਈ ਡਿਸਟਰਬੈਂਸ ਆਈ ਆ।
ਹੂੰ ਹੂੰ। ਅੱਛਾ।
ਹਾਂਜੀ ਸਰ, ਉੱਥੇ ਵੀ ਪ੍ਰੋਪਰ ਮੈਮ ਪੁੱਛਦੇ ਨੇ ਕਿ ਤੁਸੀਂ ਪ੍ਰੀਵੀਅਸਲੀ ਕੋਈ ਟਰੀਟਮੈਂਟ ਤਾਂ ਨਹੀਂ ਲਿਆ ਏਦਾਂ ਦਾ।
ਓਕੇ।
ਹਾਂਜੀ ਸਰ, ਉਹ ਵੀ ਕੋਈ ਪ੍ਰੋਬਲਮ ਨਹੀਂ ਸੀ। ਫਿਰ ਉਹ ਮੈਂ ਦੱਸਤਾ ਸੀ ਕਿ ਮੈਮ ਮੈਂ ਤਾਂ ਏਦਾਂ ਕਦੇ ਕੁਝ ਫੇਸ ਨਹੀਂ ਕਰਿਆ।
ਹੂੰ ਹੂੰ।
ਹਾਂਜੀ, ਫਿਰ ਉਹਨਾਂ ਕੋਲ ਗਏ ਸੀ। ਉਸ ਤੋਂ ਬਾਅਦ ਸਰ ਬਾਕੀ
ਬਸ ਮੇਨਲੀ ਤਾਂ ਉਹ ਤੁਹਾਡੀਆਂ ਗੱਲਾਂ ਬਾਤਾਂ ਤੋਂ ਹੀ ਚੈੱਕ ਕਰ ਲੈਂਦੇ ਨੇ ਕਿ ਹਾਂ ਬੱਚਾ ਮੈਂਟਲੀ ਡਿਸਟਰਬ ਤਾਂ ਨਹੀਂ ਹੈਗਾ, ਕੋਈ ਡਿਪਰੈਸ਼ਨ ਦਾ ਕੋਈ ਹੋਰ ਐਕਸਟਰਾ।
ਹਾਂਜੀ ਸਰ। ਹਾਂਜੀ, ਜਿਵੇਂ ਉਹ ਆਪਾਂ ਤੋਂ ਆਪਣੀ ਡਿਟੇਲ ਪੁੱਛਦੇ ਨੇ, ਸਟੱਡੀ ਰਿਲੇਟਡ ਹੋ ਗਿਆ ਜਾਂ ਟਰਾਇਲ 'ਚ ਕਿਵੇਂ ਸੀ ਤੁਸੀਂ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਬੱਚਾ ਗੱਲਬਾਤ ਕਿਵੇਂ ਕਰ ਰਿਹਾ।
ਹੂੰ ਹੂੰ। ਹੂੰ ਹੂੰ ਹੂੰ। ਓਕੇ। ਗੱਲਬਾਤ ਕਿਵੇਂ ਕਰਦਾ, ਸੇਮ ਬਸ ਉਹੀ ਆ, ਬਾਡੀ ਲੈਂਗੁਏਜ ਤੋਂ ਪਤਾ ਲੱਗ ਜਾਂਦਾ, ਤੁਹਾਡੇ ਗੱਲ ਕਰਨ ਦਾ ਵੇ ਆਫ ਟੰਗ ਹੈ ਨਾ ਸਾਰਾ, ਤਾਂ ਉੱਥੋਂ ਉਹ ਜੱਜਮੈਂਟ ਲਗਾ ਲੈਂਦੇ ਨੇ ਕਿ ਬੱਚਾ ਫਿਜ਼ੀਕਲੀ ਮੈਂਟਲੀ
ਹਾਂਜੀ ਸਰ।
ਹਾਂਜੀ ਸਰ, ਇੱਕ ਚੀਜ਼ ਹੋਰ ਮੈਂ ਦੇਖੀ ਆ ਉਹ 'ਚ ਵੀ ਜਦੋਂ ਤੱਕ ਤੁਹਾਡਾ ਡੋਪ ਟੈਸਟ ਨਹੀਂ ਨਾ ਕਲੀਅਰ ਹੁੰਦਾ, ਉਦੋਂ ਤੁਹਾਨੂੰ ਉਦੋਂ ਤੱਕ ਤੁਹਾਨੂੰ ਸਾਈਕੈਟਰਿਸਟ ਕੋਲ ਨਹੀਂ ਭੇਜਦੇ।
ਮੈਂਟਲੀ ਸਪੈਸ਼ਲੀ ਹੈ ਨਾ ਫਿੱਟ ਹੈ। ਹਾਂ। ਅੱਛਾ ਜੀ।
ਹਾਂਜੀ, ਜਦੋਂ ਡੋਪ ਟੈਸਟ ਆਪਣਾ ਨੈਗੇਟਿਵ ਆ ਜਾਂਦਾ ਨਾ, ਫਿਰ ਸਾਈਕੈਟਰਿਸਟ ਕੋਲ ਭੇਜਦੇ ਨੇ। ਇਹ ਵੀ ਇੱਕ ਰੀਜ਼ਨ ਦੇਖਿਆ ਮੈਂ ਉੱਥੇ ਬੱਚਿਆਂ ਦਾ, ਉਹ ਕਹਿੰਦੇ ਨੇ ਪਹਿਲਾਂ ਡੋਪ ਟੈਸਟ ਕਲੀਅਰ ਕਰਵਾ ਕੇ ਆਓ।
ਓਕੇ ਓਕੇ, ਤੁਹਾਡਾ ਡੋਪ ਟੈਸਟ ਹੋਇਆ ਸੀਗਾ?
ਹਾਂਜੀ ਸਰ, ਹੋਇਆ ਸੀ ਸਾਰਿਆਂ ਦਾ।
ਕੁੜੀਆਂ ਦਾ ਵੀ ਡੋਪ ਟੈਸਟ ਹੁੰਦਾ ਹੈ?
ਹਾਂਜੀ ਸਰ, ਸਭ ਦਾ ਹੋਇਆ ਸੀ, ਬੁਆਏਜ਼ ਦਾ ਵੀ, ਗਰਲਸ ਦਾ ਵੀ।
ਓਕੇ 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 ਠੀਕ ਹੈ।
ਹਾਂਜੀ ਸਰ। ਤੇ ਸਾਡਾ ਤਾਂ ਸਰ ਏਦਾਂ ਹੋਇਆ ਸੀ, ਜਿਹੜੇ ਅਸੀਂ ਮੰਡੇ ਨੂੰ ਮੈਡੀਕਲ ਕਰਵਾਉਣ ਗਏ ਸੀ, ਡੋਪ ਟੈਸਟ ਫਤਿਹਗੜ੍ਹ ਸਾਹਿਬ 'ਚ ਸਿਰਫ ਥਰਸਡੇ ਨੂੰ ਹੀ ਹੁੰਦਾ।
ਅੱਛਾ।
ਚਾਹੇ ਕਿਸੇ ਹੋਰ ਨੇ ਵੀ ਕਰਵਾਉਣਾ, ਜੇ ਕਿਸੇ ਨੇ ਆਪਣਾ ਲਾਇਸੈਂਸ ਵਗੈਰਾ ਬਣਵਾਉਣਾ ਉਹਨਾਂ ਦਾ ਵੀ, ਚਾਹੇ ਕੋਈ ਜੋਬ ਵਾਲੇ ਨੇ।
ਹੂੰ ਹੂੰ
ਬਟ ਸਰ ਸਾਈਕੈਟਰਿਸਟ ਮੈਮ ਉਦੋਂ ਹੀ ਆਪਾਂ ਨੂੰ ਉਹ ਕਰਦੇ ਨੇ, ਦਿੰਦੇ ਨੇ ਬੈਠਣ ਲਈ, ਜਦੋਂ ਤੱਕ ਆਪਣਾ ਡੋਪ ਟੈਸਟ ਨਹੀਂ ਕਲੀਅਰ ਹੁੰਦਾ।
ਗ- ਹੂੰ,
ਜੇ ਕਿਸੇ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ, I think ਉਹ ਕਰਦੇ ਨੇ ਮੈਂਸ਼ਨ ਵਿੱਚ।
ਠੀਕ ਹੈ ਠੀਕ ਹੈ।
ਫਿਰ ਤਾਂ ਸਰ ਮੈਡੀਕਲ ਆਪਣਾ ਸਬਮਿਟ ਨਹੀਂ ਹੁੰਦਾ ਜੇ ਕਿਸੇ ਦਾ ਡੋਪ 'ਚ ਕੁਝ ਵੀ ਪੋਜ਼ਿਟਿਵ ਆਇਆ। I think ਇੱਕ ਦੋ ਬੱਚੇ ਦਾ ਹੈਗਾ ਸੀ ਮੇਬੀ।
ਅੱਛਾ।
ਹਾਂਜੀ ਸਰ, ਇਹ ਪ੍ਰੋਬਲਮ ਵੀ ਆਈ ਆ ਉੱਥੇ ਬੱਚਿਆਂ ਨੂੰ।
ਠੀਕ ਹੈ, ਫਿਰ ਉਹਨਾਂ ਦਾ ਕੀ ਕੀਤਾ ਗਿਆ ਉਹਨਾਂ ਨੂੰ?
ਸਰ ਉਹਨਾਂ ਦਾ ਹਲੇ ਸਬਮਿਟ ਨਹੀਂ ਸੀ ਹੋਇਆ ਉਦੋਂ। I think ਉਹਨਾਂ ਨੂੰ ਕੋਈ ਟਾਈਮ ਦਿੱਤਾ ਜਾਂ ਕੁਛ ਬੋਲਿਆ ਉਹਨਾਂ ਨੂੰ ਉਦਣ ਕਿ ਆਪਣਾ ਪ੍ਰੋਪਰ ਕਰਕੇ ਆਓ।
ਹੂੰ ਹੂੰ
ਇੱਕ ਦੋ ਸਟੂਡੈਂਟਸ ਦਾ ਹੈਗਾ ਸੀ I think. ਉਹਨਾਂ ਨੇ ਇਹ ਵੀ ਕਿਹਾ ਸੀ ਵੀ ਜੇ ਕਿਸੇ ਦਾ I think ਅੱਠ ਜਾਂ ਨੌ ਟੈਸਟ ਨੇ ਪ੍ਰੋਪਰ, ਜਦੋਂ ਆਪਣੇ ਡੋਪ ਟੈਸਟ 'ਚ ਹੁੰਦੇ ਨੇ, ਜੇ ਕਿਸੇ ਦੀ ਇੱਕ ਵੀ ਚੀਜ਼ ਪੋਜ਼ਿਟਿਵ ਆਉਂਦੀ ਆ ਨਾ, ਤਾਂ ਉਹ ਮੈਟਰ ਉੱਥੇ ਹੁੰਦਾ ਬੱਚੇ ਦਾ ਕਿ ਨਹੀਂ ਸਬਮਿਟ ਹੁੰਦਾ।
ਹਾਂਜੀ। ਹਾਂ। ਓਕੇ ਓਕੇ ਰੀ ਮੈਡੀਕਲ ਪਾ ਦਿੰਦੇ ਨੇ ਫਿਰ।
ਉਹ ਕਹਿੰਦੇ ਨੇ ਜਿਹਦਾ ਡੋਪ ਟੈਸਟ ਫੁੱਲੀ ਨੈਗੇਟਿਵ ਆ, ਸਿਰਫ ਉਹਦਾ ਹੀ ਸਬਮਿਟ ਹੁੰਦਾ।
ਓਕੇ।
ਹਾਂਜੀ ਸਰ।
ਠੀਕ ਹੈ।
ਤੇ ਸਰ ਉਸ ਤੋਂ ਬਾਅਦ ਐਕਸਰੇ ਹੋਇਆ ਸੀ ਸਰ ਸਭ ਦਾ, ਚੈਸਟ ਦਾ।
ਅੱਛਾ।
ਹਾਂਜੀ ਸਰ, ਉਹ ਵੀ ਪ੍ਰੋਪਰ ਕਰਦੇ ਨੇ, ਮਤਲਬ ਉਹ ਚੈੱਕ ਕਰਦੇ ਨੇ, ਪਹਿਲਾਂ ਪੁੱਛਦੇ ਨੇ ਵੀ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ, ਫਿਰ ਉਸ ਤੋਂ ਬਾਅਦ ਐਕਸਰੇ ਕਰਿਆ ਜਾਂਦਾ ਸਰ।
ਓਕੇ। ਠੀਕ ਹੈ।
ਹਾਂਜੀ।
ਮੇਨਲੀ ਕੁੜੀਆਂ ਨੂੰ ਨਾ ਅ, ਜਿਵੇਂ ਕਮੈਂਟ ਦੇ ਵਿੱਚ ਕਰ ਰਹੀਆਂ ਸੀ ਕੁੜੀਆਂ ਹਨਾ, ਕਾਫੀ ਅ, ਕਈ ਬੱਚ- ਕੁੜੀਆਂ ਨੂੰ ਨਾ ਪ੍ਰੋਬਲਮ ਹੁੰਦੀ ਆ ਬ੍ਰੈਸਟ ਦੇ ਵਿੱਚ ਨਾ, ਉਹ ਗੱਠ ਬਣੀ ਹੁੰਦੀ ਆ ਗੰਢ ਹਨਾ, ਇਦਾਂ ਦੀ ਕੋਈ ਇਸ਼ੂ ਹੁੰਦੀ ਹੈ ਸਾਰੀ, ਤਾਂ ਉਹਦੇ ਬਾਰੇ ਕੋਈ ਤੁਹਾਡਾ ਐਵੇਂ ਸਾ- ਤੁਹਾਡੇ ਸਾਹਮਣੇ ਕੋਈ ਕੇਸ ਆਇਆ ਹੋਵੇ ਜਾਂ ਕੁਝ ਹੋਰ ਐਵੇਂ ਦਾ ਕੁਝ?
ਹਾਂਜੀ ਸਰ। ਹਾਂਜੀ ਸਰ, ਇੱਥੇ ਤਾਂ ਇਦਾਂ ਦਾ ਕੋਈ ਕੇਸ ਨਹੀਂ ਆਇਆ ਸਾਹਮਣੇ ਕਿ ਬ੍ਰੈਸਟ ਦੇ ਰਿਲੇਟਿਡ।
ਹੂੰ ਹੂੰ
ਮਤਲਬ ਜਿੰਨੇ ਮੇਰੇ ਸਾਹਮਣੇ ਹੋਏ ਨੇ ਮੇਨਲੀ ਸਰ, ਮੈਂ ਪਹਿਲੇ ਦਿਨ ਹੀ ਚਲੀ ਗਈ ਸੀ, ਜਿਸ ਦਿਨ ਪਹਿਲਾ ਦਿਨ ਸੀ ਮੈਡੀਕਲ ਦਾ, ਉਸ ਦਿਨ ਸਾਰੇ ਬੁਆਏਜ਼ ਸੀ ਮੇਰੇ ਨਾਲ।
ਓਕੇ ਓਕੇ
ਹਾਂਜੀ ਸਰ, ਹਲੇ ਗਰਲਜ਼ ਕੋਈ ਵੀ ਨਹੀਂ ਸੀ ਪਹੁੰਚੀਆਂ ਉੱਥੇ।
ਅੱਛਾ ਅੱਛਾ।
ਤੇ ਸਰ ਜਿਹੜੀਆਂ ਥਰਸਡੇ ਨੂੰ ਆਈਆਂ ਸੀ, ਤਿੰਨ ਕੁੜੀਆਂ ਸੀ ਅਸੀਂ।
ਓਕੇ।
ਜਿਵੇਂ ਸਾਡਾ ਡੋਪ ਟੈਸਟ ਜਾਂ ਐਕਸਰੇ, ਮੇਰਾ ਤਾਂ ਮੰਡੇ ਹੀ ਹੋ ਗਿਆ ਸੀ। I think ਉਹ ਕੁੜੀਆਂ ਦਾ ਹਲੇ ਚੱਲ ਰਿਹਾ ਸੀ ਸਰ, ਜਦੋਂ ਮੈਂ ਸਬਮਿਟ ਕਰਵਾ ਕੇ ਆ ਗਈ ਸੀ।
ਠੀਕ ਹੈ।
ਹਾਂਜੀ ਸਰ।
ਓਕੇ ਓਕੇ, ਤੇ ਉਸ ਤੋਂ ਬਾਅਦ ਹਾਂਜੀ?
ਸਰ ਉਸ ਤੋਂ ਬਾਅਦ ਅਸੀਂ ਗਾਇਨਾਕੋਲੋਜਿਸਟ ਮੈਮ ਕੋਲ ਗਏ ਸੀ। ਉਹ ਮੁੰਡਿਆਂ ਲਈ ਨਹੀਂ ਹੈਗਾ, ਉਹ ਸਿਰਫ ਫੀਮੇਲ ਕੈਂਡੀਡੇਟਸ ਲਈ ਹੈ ਸਰ।
ਹਾਂ, ਓਨਲੀ ਇਹੀ ਟੈਸਟ ਆ ਜਿਹੜਾ ਸਿਰਫ ਕੁੜੀਆਂ ਤੇ ਮੁੰਡਿਆਂ ਦਾ ਅਲੱਗ ਆ ਬਸ, ਬਾਕੀ ਟੈਸਟ ਤਾਂ ਤੁਹਾਡੇ ਸਾਰੇ ਸੇਮ ਹੀ ਆ।
ਹਾਂਜੀ। ਹਾਂਜੀ ਸਰ, ਬਾਕੀ ਸਭ ਸੇਮ ਸੀ ਸਾਡਾ।
ਹੂੰ
ਤੇ ਅ, ਉਹਨਾਂ ਨੇ ਸਰ ਪ੍ਰੋਪਰ ਪੁੱਛਦੇ ਨੇ ਵੀ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਲਾਈਕ ਏਦਾਂ ਦੀ ਵੀ ਕਿਸੇ ਨੂੰ ਕੋਈ ਰਸੌਲੀ ਵਗੈਰਾ ਦੀ ਪ੍ਰੋਬਲਮ ਆਈ ਹੋਵੇ ਜਾਂ ਕਿਸੇ ਦੇ ਕੋਈ ਸਟਿਚਿਸ ਹੋਣ ਪਹਿਲਾਂ ਜਾਂ ਕਿਸੇ ਨੇ ਕੋਈ ਓਪਰੇਟ ਕਰਵਾਇਆ ਹੋਵੇ, ਤਾਂ ਸਰ ਅਸੀਂ ਕਿਹਾ ਵੀ ਨਹੀਂ, ਏਦਾਂ ਦੀ ਤਾਂ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ ਹੂੰ
ਫਿਰ ਉਹ ਪੀਰੀਅਡਸ ਪੁੱਛਦੇ ਨੇ ਵੀ ਤੁਹਾਡੇ ਰੈਗੂਲਰ ਨੇ, ਜਾਂ ਪੁੱਛਿਆ ਜਾਂਦਾ ਵੀ ਤੁਸੀਂ ਮੈਰਿਡ ਆ ਜਾਂ ਅਨਮੈਰਿਡ ਸਭ ਤੋਂ ਪਹਿਲਾਂ ਤਾਂ।
ਓਕੇ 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 ਤੇ ਮੈਰਿਡ ਤੇ ਅਨਮੈਰਿਡ ਦਾ ਸਾਰਾ ਫਿਰ ਬਾਅਦ ਵਿੱਚ?
ਤੇ ਸਰ ਮੈਂ ਤਾਂ ਅਨਮੈਰਿਡ ਆ, ਹਾਂਜੀ। ਫਿਰ ਉਹ ਪੀਰੀਅਡਸ ਪੁੱਛਦੇ ਨੇ ਵੀ ਰੈਗੂਲਰ ਨੇ ਜਾਂ ਲਾਸਟ ਪੀਰੀਅਡ ਡੇਟ ਕੀ ਆ।
ਓਕੇ।
ਹਾਂਜੀ ਸਰ, ਪ੍ਰੋਪਰ ਉਹ ਮੈਮ ਪੁੱਛਦੇ ਸੀ ਸਭ ਕੁਛ।
ਓਕੇ, ਜਿਵੇਂ ਕਿਸੇ ਬੱਚੀ ਨੂੰ ਨਾ, ਕੋਈ ਕੁੜੀ ਆ ਕੋਈ, ਉਦੋਂ ਪੀਸੀਓਡੀ ਰਿਲੇਟਡ ਪ੍ਰੋਬਲਮ ਹੋ ਜਾਂਦੀ ਆ ਹਨਾ, ਜਾਂ ਫਿਰ ਕੋਈ ਵਜਾਈਨਲ ਕੋਈ ਫੰਕਸ਼ਨ ਕੁਛ ਮਤਲਬ ਹਨਾ ਕੋਈ ਪ੍ਰੋਬਲਮ ਹੈ ਤਾਂ ਅ, ਉਹ ਉੱਥੇ ਫਿਰ
ਹਾਂਜੀ। ਹਾਂਜੀ ਸਰ, ਸਭ ਕੁਛ ਪੁੱਛਦੇ ਨੇ ਸਰ ਉਹ ਮੈਮ ਕਿ ਤੁਹਾਨੂੰ ਪੀਸੀਓਡੀ ਦੀ ਕੋਈ ਪ੍ਰੋਬਲਮ ਤਾਂ ਨਹੀਂ ਏਦਾਂ ਦੀ, ਤੁਸੀਂ ਕੁਛ ਫੇਸ ਤਾਂ ਨਹੀਂ ਕਰ ਰਹੇ ਏਦਾਂ ਦਾ।
ਓਕੇ ਓਕੇ ਮੋਸਟਲੀ ਕੁੜੀਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਹੈਗਾ ਪੀਸੀਓਡੀ ਰਿਲੇਟਡ ਪ੍ਰੋਬਲਮ ਦਾ, ਤੇ ਜੋ ਹਨਾ ਤੇ ਇਸ ਚੀਜ਼ ਬਾਰੇ ਕਿਉਰ ਵੀ ਨਹੀਂ ਕਰਦੇ ਹੈਗੇ ਕਈ ਵਾਰ ਉਹ ਹਨਾ।
ਹਾਂਜੀ ਸਰ।
ਤੇ ਬਟ ਇਸ ਚੀਜ਼ ਦਾ ਧਿਆਨ ਰੱਖਣ ਕੁੜੀਆਂ।
ਬਟ ਸਰ ਉਹ ਪੁੱਛਦੇ ਨੇ ਸਾਰਾ ਕੁਛ ਆਪਾਂ ਨੂੰ, ਆਪਾਂ ਪੂਰੀ ਇਨਫੋਰਮੇਸ਼ਨ ਆਪਣੀ ਬੋਡੀ ਬਾਰੇ ਆਪਾਂ ਤੋਂ ਲੈਂਦੇ ਨੇ ਉਹ, ਕਿ ਜਾਂ ਤੁਸੀਂ ਕੋਈ ਟ੍ਰੀਟਮੈਂਟ ਲੈਣਾ ਪੈਂਦਾ ਜਾਂ ਤੁਸੀਂ ਪ੍ਰੋਪਰ ਤੁਸੀਂ ਕੰਫਰਟੇਬਲ ਆ ਚੀਜ਼ 'ਚ।
ਹੂੰ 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 ਹੂੰ
ਅਸੀਂ ਕਿਹਾ ਹਾਂਜੀ ਮੈਮ, ਇੱਦਾਂ ਦੀ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਵੀ ਜਾਂ ਕਿਸੇ ਗਾਇਨਾਕੋਲੋਜਿਸਟ ਨੂੰ ਮਿਲਣਾ ਪਿਆ ਹੋਵੇ ਪਹਿਲਾਂ, ਅਸੀਂ ਕਿਹਾ ਮੈਮ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਬਟ ਸਰ ਕੋਈ ਮੈਰਿਡ ਲੜਕੀ ਨਹੀਂ ਸੀ ਆਈ ਉੱਥੇ।
ਓਕੇ ਓਕੇ।
ਅਹ ਮੈਨੂੰ ਤਾਂ ਮਿਲੀ ਨਹੀਂ, ਬਟ ਬਹੁਤ ਸਾਰੇ ਬੱਚੇ ਨੇ ਜਿਵੇਂ ਆਪਣੇ ਡਿਸਟ੍ਰਿਕਟ ਦੇ, ਸ਼ਾਇਦ ਬਾਅਦ ਚ ਆਏ ਹੋਣੇ ਸਰ, ਤਿੰਨ ਵੀਕ ਚੱਲਣਾ ਨਾ ਮੈਡੀਕਲ।
ਹਾਂ ਹਾਂ।
ਫਸਟ ਡੇ ਤਾਂ ਹਾਲੇ ਤੱਕ ਮੈਂ ਕਹਿ ਰਹੀ ਸੀ ਵੀ ਕੋਈ ਕੁੜੀ ਓ ਨਹੀਂ ਆਈ। ਜਿੱਦਣ ਡੋਪ ਟੈਸਟ ਹੋਇਆ ਸੀ ਉਦਣ ਵੀ ਤਿੰਨੋਂ ਕੁੜੀਆਂ ਸੀ ਅਨਮੈਰਿਡ ਸੀ।
ਓਕੇ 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 ਠੀਕ ਹੈ।
ਹਾਂਜੀ ਸਰ। ਤੇ ਸਰ ਈ ਐਨ ਟੀ ਕੋਲ ਵੀ ਗਏ ਸੀ।
ਅੱਛਾ।
ਹਾਂਜੀ, ਉਹਨਾਂ ਨੇ ਨੱਕ ਵਗੈਰਾ ਦਾ ਦੇਖਿਆ ਸੀ, ਗਲੇ ਦਾ, ਤੇ ਆਪਣੇ ਈਅਰਸ ਬਾਰੇ ਪੁੱਛਿਆ ਸੀ ਕਿ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਤੁਹਾਨੂੰ ਏਦਾਂ ਦੀ।
ਹੂੰ। ਨੱਕ ਦਾ ਜਿਵੇਂ ਕੋਈ ਹੱਡੀ ਹੁੱਡੀ ਵਧੀ ਹੁੰਦੀ ਹੈ ਕੁਛ ਹਨਾ?
ਹਾਂਜੀ ਸਰ, ਇੱਕ ਜਿਵੇਂ ਅੱਜ ਕੱਲ੍ਹ ਹੋ ਜਾਂਦਾ ਥੋੜਾ ਐਲਰਜੀ ਨਾਲ ਅੰਦਰੋਂ ਸਕਿਨ ਨਾ ਫਲੱਫੀ ਜਿਹੀ ਹੋ ਜਾਂਦੀ ਹੈ, ਰੈਡਨੈਸ।
ਹੂੰ। ਅ, ਠੰਡ ਦੀ ਵਜ੍ਹਾ ਦੇ ਨਾਲ ਕਾਰਨ?
ਨਹੀਂ ਸਰ, ਠੰਡ ਨਹੀਂ, ਉਹ ਇੱਕ ਤਰ੍ਹਾਂ ਦੀ ਐਲਰਜੀ ਹੁੰਦੀ ਆ ਮਾਰਨਿੰਗ ਟਾਈਮ ਬੱਚਿਆਂ ਨੂੰ।
ਅੱਛਾ ਅੱਛਾ।
ਹਾਂਜੀ ਸਰ, ਉਹਦੇ ਨਾਲ ਜਿਵੇਂ ਛਿੱਕਾਂ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ, ਬਾਅਦ ਚ ਉਹਦੇ ਨਾਲ ਹੱਡੀ ਵਿੰਗੀ ਹੋ ਜਾਂਦੀ ਆ।
ਓਕੇ, ਫਿਰ ਉਹਦਾ?
ਹਾਂਜੀ ਸਰ, ਉਹ ਚੀਜ਼ ਵੀ ਚੈੱਕ ਕਰੀ ਜਾਂਦੀ ਹੈ ਵੀ ਹੈ ਤਾਂ ਨਹੀਂ ਕਿਸੇ ਦੇ।
ਅੱਛਾ ਅੱਛਾ ਅੱਛਾ।
ਹਾਂਜੀ ਸਰ, ਉੱਦਾਂ ਦਾ ਤਾਂ ਮਤਲਬ ਮੇਰੇ ਤਾਂ ਇੱਦਾਂ ਦਾ ਕੁਛ ਹੈ ਨਹੀਂ ਸੀ।
ਹੂੰ ਹੂੰ।
ਹਾਂਜੀ।
ਇਹ ਤਾਂ ਮਤਲਬ ਨਾਰਮਲ ਜਿਹਾ, ਕਿਉਂਕਿ ਹੁਣ ਇੱਕ ਤਾਂ ਹੈਗੀ ਠੰਡ ਹਨਾ, ਵੈਸੇ ਹੀ ਬੱਚੇ ਦੀ ਨੱਕ ਲਾਲ ਹੀ ਰਹਿੰਦੀ ਆ ਤੇ ਅ, ਛਿੱਕਾਂ ਜ਼ੁਕਾਮ ਇਹ ਸਾਰਾ ਚੀਜ਼ਾਂ, ਫਿਰ ਇਹ ਤਾਂ ਫਿਰ ਇਹ ਤਾਂ ਫਿਰ ਰੀਮੈਡੀਕਲ ਪਾ ਸਕਦੇ ਨੇ ਇੱਦਾਂ ਹਨਾ?
ਹਾਂਜੀ ਸਰ। ਹਾਂਜੀ। ਨਹੀਂ ਸਰ, ਏਦਾਂ ਦਾ ਤਾਂ ਕੁਛ ਨਹੀਂ। ਜੇ ਆਪਾਂ ਨੂੰ ਸਪੋਜ਼ ਆਪਾਂ ਨੂੰ ਹੈਗੀ ਆ ਕੋਲਡ ਦੀ ਪ੍ਰੋਬਲਮ ਸਰ, ਉਹ ਤਾਂ ਨੱਕ ਦੇਖ ਕੇ ਪਤਾ ਲੱਗ ਜਾਂਦਾ ਨਾ ਵੀ ਕੋਲਡ ਹੋਇਆ।
ਹੂੰ।
ਐਲਰਜੀ ਤਾਂ ਸਰ ਅੰਦਰੋਂ ਚੈੱਕ ਕਰਦੇ ਨੇ।
ਓਕੇ।
ਉਹ ਸਕਿਨ ਥੋੜ੍ਹੀ ਵਧੀ ਹੁੰਦੀ ਆ ਅੰਦਰੋਂ, ਉਹਦੇ ਨਾਲ ਹੀ ਬਾਅਦ ਚ ਹੱਡੀ ਵਿੰਗੀ ਹੁੰਦੀ ਹੈ ਜਾ ਕੇ।
ਓਕੇ।
ਹਾਂਜੀ ਸਰ, ਵੈਸੇ ਜੇ ਆਪਾਂ ਨੂੰ ਉਹ ਨਾਰਮਲ ਸੀਜ਼ਨਲ ਫਲੂ ਹੋਇਆ ਵਾ, ਉਹਦੀ ਉਹਦੀ ਤਾਂ ਸਰ ਕੋਈ I think ਦਿੱਕਤ ਨਹੀਂ ਆਉਂਦੀ ਹੋਣੀ।
ਹਾਂਜੀ।
ਹਾਂਜੀ।
ਫਿਰ ਉਹ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸੀਜ਼ਨਲ ਫਲੂ ਆ ਜਾਂ ਕਿੱਦਾਂ।
ਓਕੇ ਓਕੇ। ਹੂੰ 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 ਹੂੰ।
ਹਾਂਜੀ, ਬਾਕੀ ਸਰ ਸਾਡਾ ਜਿਵੇਂ ਅਹ, ਜਿਹੜੇ ਮੈਡੀਸਿਨ ਵਾਲੇ ਡਾਕਟਰ ਸੀ, ਉਹਨਾਂ ਵਾਸਤੇ ਸਾਨੂੰ ਪ੍ਰੋਪਰ ਬਲੱਡ ਟੈਸਟ ਕਰਾਉ।
ਤੇ ਇੱਕ ਮਿੰਟ, ਟੀ ਐਨ ਟੀ ਦੇ ਵਿੱਚ ਹੈ ਨਾ, ਜਿਵੇਂ ਤੁਹਾਡਾ ਗਲੇ ਗਲੇ ਦਾ ਕੀ ਕੀ ਚੈੱਕ ਕਰਦੇ ਨੇ ਗਲੇ ਦੇ ਵਿੱਚ?
ਸਰ, ਗਲੇ ਦਾ ਤਾਂ ਨੱਕ ਨਾਲ ਰਿਲੇਟਡ ਦੇ ਪੁੱਛਦੇ ਨੇ ਉਹ ਵੀ ਜੇ ਨੱਕ 'ਚ ਕੋਈ ਪ੍ਰੋਬਲਮ ਆ, ਫਿਰ ਉਹ ਤੋਂ ਬਾਅਦ ਤੁਹਾਨੂੰ ਗਲੇ ਦੀ ਤਾਂ ਨਹੀਂ ਹੈਗੀ ਕੋਈ ਏਦਾਂ।
Okay okay okay.
ਕਿਉਂਕਿ ਸਰ ਮੋਸਟਲੀ ਗਲੇ ਦੀ ਪ੍ਰੋਬਲਮ ਸਾਰੀਆਂ ਨੱਕ ਤੋਂ ਹੀ ਜਾਂਦੀਆਂ ਨੇ, ਜਿਵੇਂ ਐਲਰਜੀ ਆ ਤਾਂ ਗਲਾ ਵੀ ਖਰਾਬ ਹੀ ਰਹਿੰਦਾ ਸਭ ਦਾ, ਉਹ ਜਿਨ੍ਹਾਂ ਨੂੰ ਉਹ ਪ੍ਰੋਬਲਮ ਹੁੰਦੀ ਆ।
ਹੂੰ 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 ਹੂੰ। ਬਿਲਕੁਲ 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 ਬਿਲਕੁਲ। ਹੂੰ।
ਹਾਂਜੀ, ਮੈਂ ਇੱਕ ਦੋ ਕੇਸ ਪਹਿਲਾਂ ਦੇਖੇ ਨੇ ਵੀ ਜਿਹਨਾਂ ਨੂੰ ਨੱਕ ਦੀ ਪ੍ਰੋਬਲਮ ਆ, ਗਲੇ 'ਚ ਵੀ ਪ੍ਰੋਬਲਮ ਹੋਏ ਜਾਂਦੀ ਆ ਉਹਨਾਂ ਨੂੰ।
ਪ੍ਰੋਬਲਮ ਹੁੰਦੀ ਹੈ। ਓਕੇ। ਤੇ ਆਪਣਾ ਕੰਨਾਂ ਦਾ ਕੀ ਉਹ ਪਰਦੇ ਵਗੈਰਾ ਚੈੱਕ ਕਰਦੇ ਨੇ ਕਿ ਹਨਾ ਤੁਹਾਡੇ ਉਹ ਨਾ ਹੋਣ?
ਹਾਂਜੀ। ਸਰ, ਕੰਨ ਦਾ ਜਿਵੇਂ ਮੈਨੂੰ ਤਾਂ ਉਹਨਾਂ ਨੇ ਇਹੀ ਪੁੱਛਿਆ ਸੀ ਵੀ ਕੋਈ ਪ੍ਰੋਬਲਮ ਹੈਗੀ ਆ ਕੰਨ ਦੀ ਤੁਹਾਨੂੰ, ਫਿਰ ਥੋੜਾ ਦੇਖਿਆ ਵੀ ਸੀ।
ਹੂੰ
I think ਮੈਨੂੰ ਪਤਾ ਨਹੀਂ ਵੀ ਉਹਨਾਂ ਨੇ ਪਰਦੇ ਚੈੱਕ ਕਰੇ ਸੀ, ਬਟ ਦੇਖਿਆ ਸੀ ਥੋੜਾ ਜਿਹਾ ਅੰਦਰੋਂ।
ਹੂੰ ਹੂੰ ਹੂੰ। ਹਾਂ, ਚੈੱਕ ਕਰਦੇ ਨੇ, ਪਰਦੇ ਚੈੱਕ ਕਰਦੇ ਨੇ।
ਹਾਂਜੀ ਸਰ।
ਤੇ
ਹਾਂਜੀ ਹਾਂਜੀ ਸਰ, ਕੁਛ ਮਤਲਬ ਪ੍ਰੋਪਰ ਚੈੱਕ ਕਰਿਆ ਸੀ ਅੰਦਰੋਂ ਕਿ ਕਿਵੇਂ ਆ।
ਹੂੰ ਹੂੰ ਹੂੰ। ਉਹ ਚੈੱਕ ਕਰ ਲੈਂਦੇ ਨੇ ਕਈ ਵਾਰ ਹਨਾ, ਅ, ਬੱਚੇ ਜਿਵੇਂ ਕਿਸੇ ਨੇ ਮੈਡੀਕਲ ਕਰਾਉਣਾ ਹੁੰਦਾ ਤਾਂ ਉਹ ਪਹਿਲਾਂ ਹੀ ਇੱਕ ਦੋ ਦਿਨ ਹਨਾ ਇੱਦਾਂ ਬਾਹਰੋਂ ਕਿਸ ਤੋਂ ਕਰਵਾ ਲੈਂਦੇ ਨੇ ਹਨਾ, ਜਾਂ ਫਿਰ ਕਈ ਘਰੇ ਹੀ ਡਾਕਟਰ ਬਣ ਜਾਂਦੇ ਨੇ, ਹਾਈਡਰੋਜਨ ਪਾ ਕੇ ਸਾਫ਼ ਕਰੀ ਜਾਂਦੇ ਨੇ ਕੰਨ।
ਹਾਂਜੀ ਸਰ, ਦੇਖਿਆ ਸੀ ਉਹਨਾਂ ਨੇ। ਨਹੀਂ ਸਰ, ਉਵੇਂ ਦਾ ਤਾਂ ਕੁਛ ਨਹੀਂ ਕਰਨਾ ਚਾਹੀਦਾ ਸਰ, ਉਹ ਤਾਂ ਇੱਕ ਰੈਗੂਲਰ ਕਲੀਨਿੰਗ ਹੈ, ਜਦੋਂ ਆਪਾਂ ਕਰਦੇ ਰਹੀਏ ਆਪਾਂ ਨੂੰ ਪਤਾ ਲੱਗ ਜਾਂਦਾ।
ਤਾਂ ਬਿਲਕੁਲ। ਹਾਂ ਬਿਲਕੁਲ, ਜੇ ਕਰਵਾਉਣੀ ਵੀ ਆ ਕਿਸੇ ਬੱਚੇ ਨੇ ਤਾਂ।
ਜਿਵੇਂ ਸਰ ਇੱਥੇ ਇੱਕ ਈਐਨਟੀ ਡਾਕਟਰ ਹੈਗੇ ਨੇ, ਮੈਂ ਉਹਨਾਂ ਨੂੰ ਦਿਖਾਇਆ ਸੀ ਪਹਿਲਾਂ।
ਓਕੇ।
ਜਿਵੇਂ ਸਰ ਜਦੋਂ ਮੇਰੇ ਟਰਾਇਲ ਕਲੀਅਰ ਹੋ ਗਏ ਸੀ ਨਾ, ਮੈਂ ਉਦੋਂ ਹੀ ਆਹ ਚੀਜ਼ਾਂ ਤਿੰਨ ਚੈੱਕ ਕਰਵਾਈਆਂ ਸੀ, ਨੋਜ਼, ਈਅਰ ਤੇ ਗਲਾ।
ਬਿਲਕੁਲ, ਇਹੀ ਚੀਜ਼ ਸੀ।
ਸਰ ਮੈਂ ਮੈਡੀਕਲ ਤੋਂ ਬਾਅਦ ਕਰਵਾ ਲਿਆ ਸੀ, I think ਪਿਛਲੇ ਸਾਲ ਜਨਵਰੀ ਚ ਕਰਵਾਇਆ ਸੀ ਮੈਂ ਇਹ ਚੈੱਕਅਪ, ਤੇ ਦੰਦ ਵੀ ਚੈੱਕ ਕਰਵਾ ਕੇ ਆਈ ਸੀ ਮੈਂ ਉਦੋਂ।
Okay okay, good.
Trial ਤੋਂ ਨੈਕਸਟ ਵੀਕ ਹੀ ਗਈ ਸੀ ਸਰ ਮੈਂ।
ਅੱਛਾ ਅੱਛਾ।
ਹਾਂਜੀ ਸਰ, ਉਹਨਾਂ ਨੇ ਮੇਰੇ ਕਹਿਤਾ ਸੀ, ਕਹਿੰਦੇ ਤੈਨੂੰ ਕਿਤੋਂ ਵੀ ਦੰਦ ਜਾਂ ਨ- ਕੰਨ ਛਡਵਾਉਣ ਦੀ ਜ਼ਰੂਰਤ ਨਹੀਂ, ਕਹਿੰਦੇ ਆਲਰੇਡੀ ਪਹਿਲਾਂ ਹੀ ਕਲੀਨ ਨੇ।
Good good good.
ਹਾਂਜੀ ਸਰ, ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਸਕੇਲਿੰਗ ਤੱਕ ਨਾ ਕਰਵਾਈ ਕਿਸੇ ਤੋਂ ਦੰਦਾਂ ਦੀ, ਵੀ ਆਲਰੇਡੀ ਨੈਚੁਰਲ ਚੀਜ਼ਾਂ ਤੇਰੀਆਂ ਉਵੇਂ ਹੀ ਪਈਆਂ ਨੇ, ਕੰਨ ਵੀ ਬਿਲਕੁਲ ਫਰੈਸ਼ ਪਿਆ, ਕਹਿੰਦੇ ਟੱਚ ਵੀ ਨਹੀਂ ਕਰਵਾਉਣਾ।
ਹਾਂ। ਹੂੰ ਹੂੰ।
ਉਹਨਾਂ ਨੇ ਮੈਨੂੰ ਏਦਾਂ ਹੀ ਵਾਪਸ ਕਰਿਆ ਸੀ ਬਾਹਰ।
ਓਕੇ।
ਹਾਂਜੀ, ਮੇਰੀ ਫਾਈਲ ਤੱਕ ਨਹੀਂ ਸੀ ਬਣਾਈ ਉਹਨਾਂ ਨੇ। ਮੈਂ ਗਈ ਸੀ ਦੰਦਾਂ ਵਾਲੇ ਡਾਕਟਰ ਨੇ ਇੱਕ ਰਾਜਪੁਰੇ, ਜਿਨ੍ਹਾਂ ਸਾਡੇ ਫੈਮਿਲੀ ਡਾਕਟਰ ਨੇ, ਹਾਂਜੀ, ਮੈਂ ਉਹਨਾਂ ਨੂੰ ਦੰਦ ਦਿਖਾਏ ਸੀ ਟਰਾਇਲ ਤੋਂ ਜਸਟ ਇੱਕ ਵੀਕ ਬਾਅਦ ਹੀ ਪਿਛਲੇ ਸਾਲ।
ਅੱਛਾ ਅੱਛਾ। ਹਾਂ ਹਾਂ ਹਾਂ। ਬਿਲਕੁਲ ਬਿਲਕੁਲ। ਇਹ ਤਾਂ ਜ਼ਰੂਰੀ ਆ ਹਨਾ, ਜਿਵੇਂ ਹੁਣ ਕਿਸੇ ਬੱਚੇ ਦਾ ਅੱਗੇ ਮੈਡੀਕਲ, ਜਿਵੇਂ ਹੁਣ ਕਾਂਸਟੇਬਲ ਵਾਲੇ ਬੱਚੇ ਨੇ ਹਨਾ, ਤੇ ਇਹਨਾਂ ਦਾ ਹੈ ਨਾ, ਤਾਂ ਇਹ- ਇਹਨਾਂ ਨੂੰ ਜ਼ਰੂਰੀ ਆ ਕਿ ਹਨਾ ਜੇ ਮਤਲਬ ਕਿਸੇ ਨੂੰ ਲੱਗਦਾ ਵੀ ਇਦਾਂ ਮੈਨੂੰ ਪ੍ਰੋਬਲਮ ਆ ਵੀ ਤਾਂ ਡਾਕਟਰ ਕੋਲ ਜਾ ਕੇ ਉਹ ਆਪਣਾ ਟ੍ਰੀਟਮੈਂਟ ਆ ਜਿਹੜਾ ਪਹਿਲਾਂ ਹੀ ਉਸ ਚੀਜ਼ ਨੂੰ ਲੈ ਕੇ ਲੈ ਲੈਣ ਹਨਾ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ। ਸਰ ਉਦੋਂ ਮੈਡੀਕਲ ਸਾਡਾ ਮਤਲਬ ਕਨਫਰਮ ਵੀ ਨਹੀਂ ਸੀ ਕਦੋਂ ਹੋਣਾ, ਬਟ ਮੈਂ ਟਰਾਇਲ ਤੋਂ ਜਸਟ ਬਾਅਦ ਹੀ ਕਰਵਾ ਲਏ ਸੀ ਇਹ ਚੈੱਕਅਪ ਪਿਛਲੇ ਸਾਲ।
ਤਾਂ ਹਾਂ ਹਾਂ, ਉਦੋਂ ਕਨਫਰਮ ਸੀਗਾ, ਬਟ ਹੁਣ ਦੇਖ ਲਓ ਇੱਕ ਸਾਲ ਨਿਕਲ ਗਿਆ।
ਹਾਂਜੀ ਸਰ।
ਹੂੰ।
ਸਰ ਚਲੋ ਉਹਨਾਂ ਨੇ ਦੱਸ ਤਾਂ ਦਿੱਤਾ ਸੀ ਨਾ ਵੀ ਤੈਨੂੰ ਕੋਈ ਪ੍ਰੋਬਲਮ ਹੈ ਨਹੀਂ, ਕੰਨ ਵੀ ਜਿਵੇਂ ਉਹਨਾਂ ਨੇ ਮੇਰੇ ਕਹਿੰਦੇ ਬਿਲਕੁਲ ਫਰੈਸ਼ ਪਿਆ, ਕਲੀਨ ਆ, ਕਹਿੰਦੇ ਵੀ ਕਰਵਾਉਂਦੇ ਆ।
ਹਾਂ ਹਾਂਜੀ ਹਾਂਜੀ।
ਮੈਂ ਕਿਹਾ ਨਹੀਂ ਸਰ, ਮੈਂ ਖੁਦ ਜਿਵੇਂ ਪੰਦਰਾਂ ਦਿਨ ਜਾਂ ਹਫ਼ਤੇ ਬਾਅਦ ਮੈਂ ਆਪਣਾ ਕਰ ਲੈਂਦੀ ਆ ਹਨਾ।
ਗੁੱਡ ਗੁੱਡ ਗੁੱਡ, ਸਹੀ ਹੈ।
ਹਾਂਜੀ ਸਰ, ਉਹ ਕਹਿੰਦੇ ਫਰੈਸ਼ ਆ ਕੰਨ ਬਿਲਕੁਲ, ਵੀ ਕਿਤੋਂ ਟੱਚ ਨਾ ਕਰਵਾਇਓ ਤੁਸੀਂ।
ਠੀਕ ਹੈ ਠੀਕ ਹੈ।
ਹਾਂਜੀ ਸਰ।
ਓਕੇ।
ਸਰ ਉਸ ਤੋਂ ਬਾਅਦ ਜਿਹੜੇ ਮੈਡੀਸਿਨ ਦੇ ਡਾਕਟਰ ਨੇ, ਉੱਥੇ ਸਰ ਪ੍ਰੋਪਰ ਜਿਵੇਂ ਸਾਡਾ ਪਹਿਲਾਂ ਯੂਰਾਈਨ ਟੈਸਟ ਲਈ ਗਏ ਸੀ ਅਸੀਂ, ਉਹ ਕਹਿੰਦੇ ਪਹਿਲਾਂ ਇਹ ਟੈਸਟ ਕਰਵਾ ਕੇ ਆਓ, ਬੀਪੀ ਹੋ ਗਿਆ, ਯੂਰਾਈਨ ਹੋ ਗਿਆ, ਫੀਵਰ ਹੋ ਗਿਆ, ਤੇ ਉਸ ਤੋਂ ਬਾਅਦ ਬਲੱਡ ਟੈਸਟ ਕਰਵਾ ਕੇ ਆਓ।
ਤੇ ਸੋ ਨੈਕਸਟ। ਹੂੰ। ਅੱਛਾ। ਓਕੇ।
ਤੇ ਸਰ ਉਹ ਜੋ ਲਿਖ ਦਿੰਦੇ ਨੇ ਮੈਂਸ਼ਨ, ਪੂਰੀ ਰਿਪੋਰਟ ਆਪਾਂ ਨੂੰ ਦੇ ਦਿੰਦੇ ਨੇ।
ਹੂੰ।
ਫਿਰ ਮੈਡੀਸਿਨ ਵਾਲੇ ਮੈਮ ਕਨਫਰਮੇਸ਼ਨ ਦਿੰਦੇ ਨੇ ਕਿ ਓਕੇ ਆ ਸਾਰਾ ਕੁਝ।
ਓਕੇ।
ਹਾਂਜੀ ਸਰ।
ਠੀਕ ਹੈ।
ਉਸ ਤੋਂ ਪਹਿਲਾਂ ਉਹ ਫੜਦੇ ਹੀ ਨਹੀਂ ਫਾਈਲ, ਉਹ ਕਹਿੰਦੇ ਨੇ ਪਹਿਲਾਂ ਆਪਣੇ ਆਹ ਵਾ ਤਿੰਨੋਂ ਟੈਸਟ ਕਰਵਾ ਕੇ ਆਓ, ਜਿਵੇਂ ਬਲੱਡ ਪ੍ਰੈਸ਼ਰ ਹੋ ਗਿਆ ਸਰ, ਸ਼ੂਗਰ ਵਗੈਰਾ ਵੀ ਚੈੱਕ ਹੋ ਜਾਂਦੀ ਆ।
ਹੂੰ। ਓਕੇ।
ਹਾਂਜੀ, ਉਹ ਪ੍ਰੋਪਰ ਚੈੱਕ ਕਰਦੇ ਨੇ ਸਰ ਸਾਰਾ ਕੁਝ ਸਾਡਾ।
ਠੀਕ ਹੈ।
ਹਾਂਜੀ ਸਰ, ਲੈਬ ਦੇ ਕਈ ਗੇੜੇ ਵੱਜੇ ਸੀ ਸਾਡੇ, ਇੱਕ ਡੋਪ ਟੈਸਟ ਲਈ, ਇੱਕ ਯੂਰਾਈਨ ਟੈਸਟ ਲਈ, ਬਲੱਡ ਟੈਸਟ ਲਈ।
ਹੂੰ, ਨਾਰਮਲ ਤਿੰਨ ਚਾਰ ਦਿਨ ਤਾਂ ਲੱਗੇ ਜਾਂਦੇ ਨੇ, ਇਹ ਤਾਂ ਹੈ ਪ੍ਰੋਸੈਸ।
ਹਾਂਜੀ ਹਾਂ ਹਾਂਜੀ ਸਰ। ਲੈਬ 'ਚ ਕਾਫੀ ਟਾਈਮ ਲੱਗ ਗਿਆ ਸੀ ਸਾਨੂੰ, ਸਭ ਤੋਂ ਜ਼ਿਆਦਾ ਟਾਈਮ ਸਾਨੂੰ ਲੈਬ 'ਚ ਲੱਗਿਆ ਸੀ।
ਅੱਛਾ।
ਹਾਂਜੀ ਸਰ, ਉਹ ਨਾ ਪਤਾ ਕੀ ਕਰਦੇ ਨੇ, ਜੇ ਸਪੋਜ਼ ਅਸੀਂ ਦਸ ਬੱਚੇ ਸੀ, I think ਅਸੀਂ ਚੌਦਾਂ ਬੱਚੇ ਸੀ ਉੱਦਣ।
ਅੱਛਾ।
ਸਰ ਉਹ ਸਭ ਦਾ ਕਰਕੇ ਨਾ ਫਿਰ ਸਬਮਿਟ ਕਰ ਲੈਂਦੇ ਨੇ, ਫਿਰ I think ਸਾਨੂੰ ਦੋ ਢਾਈ ਘੰਟੇ ਲੱਗ ਗਏ ਸੀ ਉੱਥੇ।
ਓਕੇ ਓਕੇ।
ਵੇਟ ਕਰਦੇ ਰਹੇ ਅਸੀਂ।
ਠੀਕ ਹੈ।
ਜਦੋਂ ਤੱਕ ਸਭ ਦੀ ਫਾਈਨਲ ਹੋ ਕੇ ਨਹੀਂ ਨਾ ਆਉਂਦਾ ਸਰ, ਉਦੋਂ ਤੱਕ ਉਹ ਦਿੰਦੇ ਨਹੀਂ। ਫਿਰ ਉਹਨਾਂ ਨੇ ਸਾਨੂੰ ਦੋ ਵਜੇ ਦਾ ਟਾਈਮ ਦਿੱਤਾ ਸੀ ਵੀ ਤੁਹਾਡੀ ਫਾਈਲ ਦੋ ਵਜੇ ਮਿਲੂਗੀ।
ਹੂੰ ਹੂੰ ਤੇ ਇਹਦੇ ਲਈ ਕੋਈ ਜ਼ਰੂਰੀ ਹੁੰਦਾ ਕਿ ਹਾਂ ਤੁਸੀਂ ਨੇ ਨਾ ਖਾਲੀ ਪੇਟ ਜਾਣਾ ਹੁੰਦਾ ਜਾਂ ਕਿਵੇਂ?
ਹਾਂਜੀ
ਕਾਫੀ ਬੱਚੇ ਇਦਾਂ ਹੀ ਪੁੱਛਦੇ ਹੁੰਦੇ ਨੇ ਨਾ, ਕਈਆਂ ਨੂੰ ਪਤਾ ਨਹੀਂ ਹੈਗਾ ਵੀ ਅਸੀਂ ਖਾਲੀ ਪੇਟ ਜਾਣਾ ਮੈਡੀਕਲ ਟੈਸਟ ਕਰਵਾਉਣ ਜਾਂ ਕਿੱਦਾਂ।
ਸਰ, ਜਿੱਦਣ ਮੈਂ ਪਹਿਲੇ ਦਿਨ ਗਈ ਸੀ, ਜਿਹੜੇ ਮੇਰੇ ਬਾਕੀ ਤੇਰਾਂ ਟੈਸਟ ਹੋਏ ਸੀ, ਉਦਣ ਤਾਂ ਮੈਂ ਖਾਲੀ ਪੇਟ ਗਈ ਸੀ ਪਹਿਲਾਂ ਹੀ, ਕਿਉਂਕਿ ਉਹ ਮੈਨੂੰ ਗਾਈਡਲਾਈਨਸ, ਜਿੱਦਣ ਮੈਨੂੰ ਫੋਨ ਆਇਆ ਸੀ ਨਾ ਵੀ ਤੁਹਾਡਾ ਮੈਡੀਕਲ ਇਸ ਵੀਕ, ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਪ੍ਰੋਪਰ ਖਾਲੀ ਪੇਟ ਆਇਓ।
ਹਾਂ। ਬਿਲਕੁਲ।
ਹਾਂਜੀ ਸਰ, ਜਿੱਦਣ ਮੇਰਾ ਡੋਪ ਟੈਸਟ ਸੀ ਉਦਣ ਉਹਨਾਂ ਨੇ ਮੈਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ ਕਿ ਗਿਆਰਾਂ ਵਜੇ ਪਹੁੰਚਿਓ। ਸਰ ਉਦਣ ਮੈਂ ਬ੍ਰੇਕਫਾਸਟ ਲਾਈਟ ਜਿਹਾ ਕਰਕੇ ਗਈ ਸੀ, ਜਸਟ ਦੁੱਧ ਨਾਲ ਜਿਵੇਂ ਇੱਕ ਸਿੰਪਲ ਚਪਾਤੀ, ਬਸ ਉਸ ਤੋਂ ਬਾਅਦ ਮੈਂ ਕੁਛ ਨਹੀਂ ਖਾਧਾ।
ਓਕੇ। ਓਕੇ ਓਕੇ।
ਹਾਂਜੀ ਸਰ, ਜਿਵੇਂ ਡੋਪ ਟੈਸਟ ਸੀ।
ਤੇ ਜਿਹੜਾ ਤੁਹਾਡਾ ਇਹ ਡੋਪ ਟੈਸਟ ਹੋਇਆ, ਇਹ ਯੂਰਿਨ ਥਰੂ ਹੋਇਆ ਨਾ, ਬਲੱਡ ਟੈਸਟ ਤਾਂ ਨਹੀਂ ਹੋਇਆ ਹੈਗਾ?
ਨਹੀਂ ਸਰ, ਯੂਰਾਈਨ ਥਰੂ ਹੋਇਆ ਸੀ। ਹਾਂਜੀ।
ਓਕੇ, ਯੂਰਿਨ ਥਰੂ ਹੋਇਆ, ਠੀਕ ਹੈ।
ਹਾਂਜੀ
ਤੇ ਉਹਦਾ ਰਿਪੋਰਟ ਜਦੇ ਨਾਲ ਦੀ ਨਾਲ ਆ ਗਈ ਸੀਗੀ?
ਸਰ, ਜਿਵੇਂ ਸਾਡਾ ਪੌਣੇ ਕੁ ਬਾਰਾਂ ਸੈਂਪਲ ਲੈ ਲਿਆ ਸੀ ਉਹਨਾਂ ਨੇ, ਦੋ ਵਜੇ ਮਿਲ ਗਈ ਸੀ ਸਾਨੂੰ ਰਿਪੋਰਟ।
ਹੂੰ ਹੂੰ। ਓਕੇ ਓਕੇ, ਤੇ ਤੁਹਾਡਾ ਨੈਗੇਟਿਵ ਆਇਆ ਸਾਰਾ?
ਹਾਂਜੀ ਸਰ। ਹਾਂਜੀ ਸਰ, ਅਸੀਂ ਚੌਦਾਂ ਬੱਚੇ ਸੀ ਨਾ, I think ਤਾਂ ਟਾਈਮ ਲੱਗ ਗਿਆ, ਬਟ ਸਰ ਉਹ ਕਹਿ ਦਿੰਦੇ ਨੇ ਵੀ ਇੰਨਾ ਟਾਈਮ ਤੁਹਾਨੂੰ ਲੱਗ ਜਾਣਾ।
ਹੂੰ ਹੂੰ।
ਹਾਂਜੀ ਸਰ, ਕਿਉਂਕਿ ਗਿਆਰਾਂ ਤੋਂ ਇੱਕ ਵਜੇ ਤੱਕ ਸਿਰਫ ਉਹ ਸੈਂਪਲ ਲੈਂਦੇ ਨੇ।
ਓਕੇ।
ਇੱਕ ਵਜੇ ਤੱਕ ਉੱਥੇ ਸਰ ਸਾਰੇ ਸੈਂਪਲ ਦੇਣ ਹੀ ਆਉਂਦੇ ਨੇ, ਉਹ ਤੋਂ ਬਾਅਦ ਉਹ ਰਿਪੋਰਟਸ ਬਣਾਉਂਦੇ ਨੇ ਆਪਣੀਆਂ।
ਠੀਕ ਹੈ।
ਹਾਂਜੀ ਸਰ, ਦੋ ਤਾਂ ਸਰ ਆਰਾਮ ਨਾਲ, ਤਿੰਨ ਘੰਟੇ ਸਰ ਆਰਾਮ ਨਾਲ ਲੱਗ ਜਾਂਦੇ ਨੇ ਉਹਨੂੰ ਡੋਪ ਟੈਸਟ ਨੂੰ।
ਅੱਛਾ।
ਹਾਂਜੀ ਸਰ।
ਠੀਕ ਹੈ। ਤੇ ਉਸ ਤੋਂ ਬਾਅਦ ਹੋਰ ਕਿਹੜਾ ਟੈਸਟ ਰਹਿ ਗਿਆ ਹੁਣ?
ਅਮ ਬਸ ਸਰ ਉਸ ਤੋਂ ਬਾਅਦ ਇਹੀ ਹੋਈ ਸੀ ਸਰ ਸਾਰੇ।
ਮੇਨਲੀ ਇਹੀ ਟੈਸਟ ਸੀ ਸਾਰੇ?
ਹਾਂਜੀ ਸਰ, ਇਹੀ ਸੀ।
ਠੀਕ ਹੈ। ਤੇ ਜਿਵੇਂ ਕੋਈ ਕੋਈ ਬੱਚੇ ਦਾ ਜਿਵੇਂ ਸਕਿਨ ਵਾਲਾ ਸੀਗਾ, ਕੋਈ ਕਿਸੇ ਬੱਚੇ ਦਾ ਕੋਈ ਟੈਟੂ ਦੇਖਿਆ ਹੋਵੇ ਜਾਂ ਕੁਝ ਹੋਰ ਹੋਵੇ ਐਵੇਂ ਦਾ?
ਹਾਂਜੀ।
ਕੋਈ ਹੂੰ ਹੂੰ
ਸਰ ਐਵੇਂ ਤਾਂ ਉਹ ਚੈੱਕ ਕਰਦੇ ਨੇ, ਜਿਵੇਂ ਸਕਿਨ ਵਾਲੇ ਡਾਕਟਰ ਨੇ, ਉਹ ਬਿਲਕੁਲ ਈਸੀਜੀ ਦੇ ਨਾਲ ਬਹਿੰਦੇ ਨੇ। I think ਜਦ ਆਪਾਂ ਈਸੀਜੀ ਕਰਾਉਂਦੇ ਹਾਂ, ਪ੍ਰੋਪਰ ਰਿਮੂਵ ਕਰਵਾਉਂਦੇ ਨੇ ਨਾ ਆਪਣੇ ਕੱਪੜੇ।
ਹੂੰ ਹੂੰ
ਹਾਂਜੀ, ਫਿਰ ਉੱਥੇ ਪਤਾ ਤਾਂ ਲੱਗ ਜਾਂਦਾ ਸਾਰਾ ਕੁਛ।
ਓਕੇ।
ਹਾਂਜੀ, ਜਿਵੇਂ ਸਕਿਨ ਵਾਲੇ ਡਾਕਟਰ ਤਾਂ ਮੈਮ ਏਦਾਂ ਹੀ ਦੇਖਦੇ ਨੇ ਆਪਣੇ ਹੱਥ ਪੈਰ ਹਨਾ, ਤੇ ਈਸੀਜੀ ਟਾਈਮ ਸਰ ਆਪਣੇ ਸ਼ੂਜ਼ ਵਗੈਰਾ ਪ੍ਰੋਪਰ ਆਪਾਂ ਨੂੰ ਕੱਢਣੇ ਪੈਂਦੇ ਨੇ, ਤੇ ਉੱਥੇ ਦਾ ਸਰ ਸਾਰਾ ਪ੍ਰੋਪਰ ਚੈੱਕਅਪ ਹੋ ਜਾਂਦਾ ਸਾਰਿਆਂ ਦਾ।
ਹੂੰ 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 ਓਕੇ ਓਕੇ
ਇਕੱਠੇ ਹੀ ਨੇ ਸਰ ਦੋਨੋਂ, ਸਕਿਨ ਵਾਲੇ ਤੇ ਈਸੀਜੀ ਵਾਲੇ। ਹਾਂਜੀ ਸਰ, ਨੇੜੇ ਨੇੜੇ ਰੂਮ ਨੇ ਬਿਲਕੁਲ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ ਸਰ।
ਹੋਰ ਕੋਈ ਇਨਫੋਰਮੇਸ਼ਨ ਕਿਸ ਤਰ੍ਹਾਂ ਦੀ ਕੁਛ?
ਸਰ ਹੋਰ ਤਾਂ ਕੁਛ ਨਹੀਂ, ਬਸ ਜ਼ਿਆਦਾਤਰ ਇਹੀ ਸੀ ਵੀ ਜਿਵੇਂ ਬੱਚੇ ਟੈਸਟ ਕਰਵਾਉਣ ਜਾਂਦੇ ਨੇ, ਥੋੜਾ ਡਾਈਟ ਦਾ ਧਿਆਨ ਰੱਖੋ।
ਹੂੰ
ਜਿਵੇਂ ਸਰ ਸਬਜ਼ੀਆਂ ਨੇ, ਜੇ ਤਾਂ ਤੁਹਾਡੀਆਂ ਘਰ ਦੀਆਂ ਨੇ ਉਗਾਈਆਂ ਹੋਈਆਂ, ਤਾਂ ਤੁਸੀਂ ਕੋਈ ਵੀ ਸਬਜ਼ੀ ਖਾ ਸਕਦੇ ਆ।
ਹੂੰ ਹੂੰ ਹੂੰ
ਬਟ ਜੇ ਤੁਹਾਨੂੰ ਲੱਗਦਾ ਵੀ ਅਸੀਂ ਮਾਰਕੀਟ ਤੋਂ ਲੈਂਦੇ ਹਾਂ, ਲੌਕੀ ਹੋ ਗਿਆ, ਕੱਦੂ ਹੋ ਗਿਆ, ਸਰ ਇਹਨਾਂ 'ਚ ਮੋਸਟਲੀ ਇੰਜੈਕਸ਼ਨ ਲੱਗੇ ਹੁੰਦੇ ਨੇ, ਡੋਪ ਟੈਸਟ 'ਚ ਪ੍ਰੋਬਲਮ ਆਉਂਦੀ ਆ।
ਹੂੰ ਓ ਹੋ ਹੋ ਹੋ।
ਹਾਂਜੀ, ਇੱਕ ਸਰ ਜਿਵੇਂ ਪੰਜੀਰੀ ਖਾ ਰਹੇ ਨੇ ਬੱਚੇ ਅੱਜ ਕੱਲ੍ਹ ਸਰਦੀਆਂ 'ਚ, ਮੋਸਟਲੀ ਸਭ ਦੇ ਘਰੇ ਬਣੀ ਹੋਈ ਆ।
ਹੂੰ ਹੈ ਹੈ।
ਹਾਂਜੀ, ਉਹ 'ਚ ਖਸਖਸ ਪਾਈ ਹੋਈ ਆ, I think ਉਹਦੇ ਨਾਲ ਵੀ ਪ੍ਰੋਬਲਮ ਆਊਗੀ।
ਉਹ ਤੇਰੀ,
ਆਹ ਚੀਜ਼ ਸਰ, ਥੋੜਾ ਡਾਈਟ ਦਾ ਬਹੁਤ ਧਿਆਨ ਰੱਖਣਾ ਪੈਂਦਾ I think ਆਪਾਂ ਨੂੰ ਸਰਦੀਆਂ 'ਚ।
ਆਹ ਦੋ ਵੱਡੀਆਂ ਜੋ ਮੇਜਰ ਗੱਲਾਂ ਨੇ ਆਹ ਦੋ। ਹੂੰ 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 ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਸਰ।
ਨਹੀਂ, ਬਹੁਤ ਵਧੀਆ ਇਨਫੋਰਮੇਸ਼ਨ ਦਿੱਤੀ ਆਹ ਦੋ ਚੀਜ਼ਾਂ ਨੂੰ ਲੈ ਕੇ ਤਾਂ ਜਿਹੜੀ ਬੱਚੇ ਵੀਡੀਓ ਦੇਖ ਰਹੇ ਨੇ।
ਹਾਂਜੀ ਹਾਂਜੀ ਸਰ, ਇਹ ਚੀਜ਼ਾਂ ਬਹੁਤ ਵਧੀਆ ਨੇ ਵੀ ਮੋਸਟਲੀ ਆਪਾਂ ਜਿੰਨੇ ਵੀ ਬੱਚੇ ਮਾਰਕੀਟ ਵਾਲੀਆਂ ਸਬਜ਼ੀਆਂ ਖਾਂਦੇ ਨੇ, ਥੋੜਾ ਅਵੇਅਰ ਹੋਣਾ ਪੈਣਾ, ਕਿਉਂਕਿ ਉਹ ਚੀਜ਼ਾਂ ਆ ਜਾਂਦੀਆਂ ਨੇ ਸਰ, ਆਪਾਂ ਕਿਹੜਾ ਲਗਾਉਂਦੇ ਆ ਇੰਜੈਕਸ਼ਨ।
ਹੂੰ ਬਿਲਕੁਲ
ਘਰ ਵਾਲੀ ਦਾ ਚਲੋ ਜਿਵੇਂ ਦੀ ਮਰਜ਼ੀ ਹੋਵੇ, ਬਟ ਜਿਹੜੀ ਬਾਜ਼ਾਰ ਵਾਲੀ ਸਬਜ਼ੀ ਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਬੱਚਾ ਬਿਲਕੁਲ ਬਿਲਕੁਲ, ਬੱਚਾ ਨੈਚੁਰਲ ਹੁੰਦਾ ਬਟ।
ਹਾਂਜੀ ਸਰ, ਸਪਰੇਅ ਵੀ ਕਰੀ ਹੋਈ I think ਉਹ ਵੀ ਆਪਾਂ ਨੂੰ ਇਫੈਕਟ ਕਰੂਗੀ, ਉਹ ਥੋੜਾ ਡਾਈਟ ਦਾ ਧਿਆਨ ਰੱਖਣਾ ਪੈਣਾ।
ਠੀਕ ਹੈ।
ਹਾਂਜੀ ਸਰ।
ਕੁਝ ਬੱਚੇ ਜਿਵੇਂ ਹੈ ਨਾ, ਜਿਵੇਂ ਤੂੰ ਦੱਸਿਆ ਸੀ ਨਾ ਵੀ ਇਹਦਾ ਅ, ਹੁਣ ਜਿਵੇਂ ਠੰਡ ਦਾ ਟਾਈਮ ਆ, ਸਾਰਾ ਕੁਛ ਹੈ ਤਾਂ ਨਾ ਖੰਘ ਦੀ ਵਜ੍ਹਾ ਦੇ ਨਾਲ ਕੁਝ ਟੌਕਸ ਵਗੈਰਾ ਲੈ ਲੈਂਦੇ ਨੇ ਕੁਝ ਚੀਜ਼ਾਂ ਜ਼ਿਆਦਾ ਹੈ ਨਾ, ਤਾਂ ਉਹਦੇ ਨਾਲ ਵੀ ਪ੍ਰੋਬਲਮ ਜ਼ਿਆਦਾ ਆ ਜਾਂਦੀ ਹੈ।
ਹਾਂਜੀ ਹਾਂਜੀ ਸਰ, ਉਹ ਤਾਂ ਸਰ ਕੁਛ ਵੀ ਨਹੀਂ ਲੈਣਾ ਚਾਹੀਦਾ।
ਹੂੰ।
ਹਾਂਜੀ।
ਜਦੋਂ ਥੋੜਾ ਡੋਪ ਟੈਸਟ, ਮਤਲਬ ਮੈਡੀਕਲ ਟੈਸਟ ਹੋਣਾ ਪ੍ਰੋਪਰ ਡੋਪ ਟੈਸਟ, ਤਾਂ ਉਹਦੇ ਵਿੱਚ ਇਹ ਪ੍ਰੋਬਲਮ ਆ ਸਕਦੀ ਹੈ ਤੁਹਾਨੂੰ।
ਆਉਂਦੀ ਹੈ ਸਰ, ਕੁਛ ਬੱਚਿਆਂ ਦੀ ਆਈ ਵੀ ਹੋਣੀ I think, but ਸਾਨੂੰ ਥੋੜਾ, ਮੈਨੂੰ ਥੋੜਾ ਕਿਸੇ ਨੇ ਦੱਸਤਾ ਸੀ ਵੀ ਆਹ ਚੀਜ਼ਾਂ ਬਾਰੇ ਤੁਹਾਨੂੰ ਲਾਈਕ ਉਹ ਹੋਣਾ ਪੈਣਾ ਅਵੇਅਰ, ਵੀ ਇਹ ਨਹੀਂ ਤੁਸੀਂ ਕੁਛ ਵੀ ਖਾ ਲਓ, ਕਿਤੋਂ ਵੀ ਲੈ ਕੇ ਖਾ ਲਓ।
ਬਿਲਕੁਲ। ਅਵੇਅਰ ਹੋਣਾ ਪੈਣਾ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਸਰ, ਮੋਸਟਲੀ ਸਬਜ਼ੀਆਂ ਦਾ ਤਾਂ ਮੈਨੂੰ ਪ੍ਰੋਪਰ ਕਿਹਾ ਸੀ ਵੀ ਕੇਅਰਫੁੱਲੀ, ਜੇ ਘਰ ਦਾ ਹੈਗਾ ਤਾਂ ਖਾ ਸਕਦੇ ਹਾਂ, ਨਹੀਂ ਥੋੜਾ ਆਪਣਾ ਕੇਅਰਫੁਲ ਹੋ ਜਾਓ ਇਸ ਚੀਜ਼ ਲਈ।
ਹੂੰ ਹੂੰ ਓਕੇ।
ਹਾਂਜੀ ਸਰ।
ਉਹ ਜਾਂ ਨਹੀਂ ਵਿਚਾਰ ਰੀ ਮੈਡੀਕਲ ਪਾਈ ਜਾਂਦੇ ਨੇ, ਕੀ ਫਾਇਦਾ ਉਹਦਾ ਹਨਾ।
ਹਾਂਜੀ ਸਰ, ਬੱਚਿਆਂ ਨੂੰ ਕੁਛ ਨੂੰ ਪ੍ਰੋਬਲਮ ਆਉਂਦੀ ਆ। ਹਾਂਜੀ
ਓਕੇ ਓਕੇ। ਤੇ ਮੇਨਲੀ ਹੋਰ ਕੋਈ ਕੋਈ ਕਿਸ ਤਰ੍ਹਾਂ ਦੀ ਕੋਈ ਤੈਨੂੰ ਪ੍ਰੋਬਲਮ ਤੇਰੇ ਸਾਹਮਣੇ ਆਈ ਹੋਵੇ ਕਿ ਜਿਹੜੀ ਤੂੰ ਬੱਚਿਆਂ ਨੂੰ ਦੱਸਣਾ ਚਾਹੁੰਦੀ ਹੋਵੇਂ, ਉਹ ਕੋਈ ਮੇਜਰ ਕੁਝ ਪ੍ਰੋਬਲਮ?
ਸਰ, ਮੈਨੂੰ ਤਾਂ ਈਸੀਜੀ ਦੀ ਲੱਗਿਆ ਸੀ, ਜਿਵੇਂ ਬॉयਜ਼ ਦਾ ਹੋਇਆ ਸੀ।
ਹਾਂ ਹਾਂ।
ਹਾਂਜੀ, ਬਾਕੀ ਹੋਰ ਹਲੇ ਕਿਸੇ ਬੱਚੇ ਦਾ ਉਸ ਟਾਈਮ ਮੇਰੇ ਕੋਲ ਆਇਆ ਨਹੀਂ ਸੀ। ਇੱਕ ਮੈਂ ਦੱਸਿਆ ਸੀ, ਦੋ ਬੱਚਿਆਂ ਦੀ ਈਸੀਜੀ ਪ੍ਰੋਪਰ ਨਹੀਂ ਸੀ ਹੋ ਰਹੀ, ਪਤਾ ਨਹੀਂ ਉਹਨਾਂ ਦਾ ਕੀ ਇਸ਼ੂ ਸੀ।
ਓਕੇ ਓਕੇ ਠੀਕ ਹੈ।
ਬਟ ਉਹਨਾਂ ਚੋਂ ਇੱਕ ਤਾਂ ਜੌਬ ਕਰਦੇ ਸੀ, ਗਵਰਨਮੈਂਟ ਜੌਬ।
Okay okay.
ਹਾਂਜੀ ਸਰ, ਹੋਰ ਹੀ ਕਿਸੇ ਬੱਚੇ ਦਾ ਹਲੇ ਗਰਲਸ ਦਾ ਕੋਈ ਮੇਰੇ ਕੋਲ ਏਦਾਂ ਦਾ ਆਇਆ ਨਹੀਂ ਸੀ, ਕਿਉਂਕਿ ਅਸੀਂ ਤਿੰਨੋਂ ਗਈਆਂ ਸੀ, ਤਿੰਨੋਂ ਅਨਮੈਰਿਡ ਸੀ, ਬਾਕੀ ਹਲੇ ਕਿਸੇ ਦਾ ਫੇਸ ਨਹੀਂ ਕਰਿਆ ਹੈਗਾ ਉੱਥੇ।
ਓਕੇ।
ਜਿਵੇਂ ਜਿਵੇਂ ਬੱਚੇ ਨਾਲ ਕੰਟੈਕਟ ਹੋਈ ਜਾਊਗਾ ਸਰ, ਜੇ ਕੋਈ ਇੱਦਾਂ ਦੀ ਇਨਫੋਰਮੇਸ਼ਨ ਨਿਕਲੀ ਕਿਸੇ ਬੱਚੇ ਦੀ ਤਾਂ ਮੈਂ ਜ਼ਰੂਰ ਦੱਸੂੰਗੀ ਸਰ।
ਹੂੰ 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 ਬਿਲਕੁਲ ਬਿਲਕੁਲ, ਜ਼ਰੂਰ ਆਪਾਂ ਜਾਣਕਾਰੀ ਲਵਾਂਗੇ ਇਸ ਬਾਰੇ।
ਹਾਂਜੀ ਸਰ, ਬਾਕੀ ਕਲੀਨੀਨੈਸ ਤਾਂ ਕਾਫੀ ਸੀ ਕਿ ਸਾਰੇ ਆਪਣਾ ਪ੍ਰੋਪਰ ਉਹ ਕਰਕੇ ਜਾਓ।
ਹਾਂ ਹਾਂ, ਸਪੈਸ਼ਲੀ ਕੁੜੀਆਂ ਤੇ ਮੁੰਡਿਆਂ ਦੇ ਲਈ ਅ, ਜ਼ਰੂਰੀ ਆ ਇਹ, ਹਨਾ ਸਾਰਾ।
ਹਾਂਜੀ ਸਰ। ਕਲੀਨਿੰਗ ਸਰ ਦੋਨਾਂ ਲਈ ਜ਼ਰੂਰੀ ਆ, ਕੁੜੀਆਂ ਲਈ ਵੀ ਮੁੰਡਿਆਂ ਲਈ ਵੀ।
ਦੋਨਾਂ ਲਈ ਜ਼ਰੂਰੀ ਆ ਇਹ। ਆਪਣਾ ਤੁਸੀਂ ਪ੍ਰਾਈਵੇਟ ਪਾਰਟ ਚੰਗੀ ਤਰ੍ਹਾਂ ਨਾ ਕਲੀਨ ਐਂਡ ਕਲੀਅਰ ਕਰਕੇ ਜਾਓ ਸਾਰਾ, ਤਾਂ ਕਿ ਤੁਹਾਨੂੰ ਉੱਥੇ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ। ਤੇ ਬਾਡੀ ਤੋਂ ਹੇਅਰ ਆ ਜਿਹੜੇ ਰਿਮੂਵ ਕਰਕੇ ਜਾਓ।
ਹਾਂਜੀ ਸਰ।
ਤੇ ਹੁਣ ਕਈ ਬੱਚੇ ਹੁਣ ਇਹ ਕਹਿਣਗੇ ਹਨਾ ਵੀ ਅਸੀਂ ਅ, ਜਿਵੇਂ ਕੋਈ ਸਿੱਖਧਾਰੀ ਬੱਚਾ ਹੈ ਹਨਾ, ਕੇਸ ਰੱਖਿਆ ਹੋਇਆ, ਉਹ ਉਹ ਗੱਲ ਅਲੱਗ ਹੈ, ਉਹ ਪੁਆਇੰਟ, ਹਾਂ ਉਹ ਪੁਆਇੰਟ ਅਲੱਗ ਹੈ।
ਹਾਂਜੀ ਸਰ। ਹਾਂਜੀ ਸਰ। ਸਰ ਚਲੋ ਉਹ ਤਾਂ ਮੰਨਦੇ ਹੋਣੇ ਆ ਉਹ ਚੀਜ਼ ਤਾਂ ਹੋਸਪਿਟਲ ਵਾਲੇ। ਹਾਂਜੀ ਸਰ, ਬਟ ਫਿਰ ਜੇ ਹੇਅਰ ਦੀ ਪ੍ਰੋਬਲਮ ਆ, ਬਾਕੀ ਤਾਂ ਆਪਾਂ ਨੂੰ ਬੋਡੀ ਤਾਂ ਆਪਾਂ ਨੂੰ ਕਲੀਨ ਕਰਨੀ ਪੈਣੀ ਆ, ਉਹ ਤਾਂ ਕਲੀਨਨੈਸ ਦਾ ਤਾਂ ਸਰ ਅਲੱਗ ਹੀ ਇਸ਼ੂ ਆ।
ਬਿਲਕੁਲ। ਹਾਂ ਹਾਂ ਹਾਂ, ਇਹ ਜ਼ਰੂਰੀ ਹੈ।
ਹਾਂਜੀ ਸਰ।
ਸਹੀ ਹੈ, ਸਹੀ ਹੈ।
ਹਾਂਜੀ ਸਰ, ਉਹਦਾ ਹੀ ਆ ਬਾਕੀ ਤਾਂ ਜ਼ਿਆਦਾ।
ਬੱਚੇ ਕਈ ਵਾਰ ਠੰਡ 'ਚ ਨਹਾਉਂਦੇ ਨਹੀਂ ਨਾ।
ਨਹੀਂ ਸਰ, ਏਦਾਂ ਨਹੀਂ ਸੀ ਹੋਇਆ। ਸਰ ਉਹ ਪਤਾ ਸੀ ਵੀ ਮੈਡੀਕਲ ਆ, ਵੈਸੇ ਜਿਵੇਂ ਮੇਰੀ ਤਾਂ ਆਦਤ ਹੈਗੀ ਆ ਡੇਲੀ ਨਹਾਉਣ ਦੀ, ਉਸ ਦਿਨ ਤਾਂ ਮੈਂ ਆਪਣੇ ਹੇਅਰ ਵਗੈਰਾ ਵੀ ਪ੍ਰੋਪਰ ਵਾਸ਼ ਕਰਕੇ ਗਈ ਸੀ।
ਹਾਂ, ਬਿਲਕੁਲ। ਨਹੀਂ, ਸਹੀ ਹੈ, ਸਹੀ ਹੈ।
ਹਾਂਜੀ ਸਰ।
ਠੀਕ ਹੈ ਜੀ।
ਹਾਂਜੀ ਸਰ, ਉਹ ਤਾਂ ਸਾਰੇ ਕਰਦੇ ਨੇ ਸਰ। ਇੰਨਾ ਵਧੀਆ ਮੌਕਾ ਮਸਾਂ ਤਾਂ ਮਿਲਦਾ ਸਰ ਉਹ।
ਹੂੰ। ਬਿਲਕੁਲ ਬਿਲਕੁਲ, ਬਹੁਤ ਟਾਈਮ ਬਾਅਦ ਕਿਤੇ ਤੁਹਾਡਾ ਮੈਡੀਕਲ ਤੱਕ ਪ੍ਰੋਸੈਸ ਪਹੁੰਚਦਾ ਸਾਰਾ ਕੁਝ ਚੀਜ਼ਾਂ।
ਹਾਂਜੀ ਸਰ। ਹਾਂਜੀ ਸਰ।
ਤਾਂ ਇਹ ਨਾ ਹੋਵੇ ਹਨਾ ਕੋਈ ਛੋਟਾ ਜਿਹਾ ਪੁਆਇੰਟ ਲੈ ਕੇ ਫਿਰ ਤੁਸੀਂ ਇੱਧਰ ਡਾਕਟਰਾਂ ਦੇ ਅਮ, ਉਹਦੇ ਕੋਲ ਹਨਾ ਧੱਕੇ ਖਾਈ ਚੱਲੋ, ਤਾਂ ਇਸ ਤੋਂ ਬੈਟਰ ਆ।
ਹਾਂਜੀ ਸਰ, ਉਹ ਚੀਜ਼ ਬਹੁਤ ਔਖੀ ਲੱਗਦੀ ਹੈ, ਜਿਵੇਂ ਹੁਣ ਕਿਸੇ ਬੱਚੇ ਨੂੰ ਕਹਿ ਵੀ ਤੁਸੀਂ ਰਜਿੰਦਰਾ ਹੋਸਪਿਟਲ ਜਾਓ, ਵੈਸੇ ਹੀ ਥੋੜਾ ਡਾਊਟ 'ਚ ਆ ਜਾਂਦਾ ਬੱਚਾ, ਨਰਵਸ ਹੋ ਜਾਂਦਾ।
ਹੂੰ, ਨਰਵਸਨੈਸ ਹੋ ਜਾਂਦਾ ਵੀ ਯਾਰ ਹੁਣ ਪਤਾ ਨਹੀਂ ਕੀ ਹੋਊ ਕੀ ਨਹੀਂ। ਹਾਂ, ਗੱਲ ਇਹ ਹੈ ਕਿੱਥੇ ਤਾਂ ਤੁਹਾਡਾ ਉਹੀ ਦੋ ਤਿੰਨ ਦਿਨ ਦੇ ਵਿੱਚ ਉੱਥੇ ਕਲੀਅਰ ਹੋ ਜਾਣਾ ਸਾਰਾ ਨਾ, ਕਿੱਥੇ ਤੁਹਾਡੀ ਇੱਕ ਛੋਟੀ ਜਿਹੀ ਗਲਤੀ।
ਹਾਂਜੀ। ਹਾਂਜੀ ਸਰ, ਦੋ ਦਿਨ ਤੋਂ ਜ਼ਿਆਦਾ ਨਹੀਂ ਲੱਗਦੇ, ਬਟ ਜਿਵੇਂ ਹੁਣ ਕਹਿ ਦਿੰਦੇ ਨੇ ਤੁਸੀਂ ਨੈਕਸਟ ਵੀਕ ਆਇਓ, ਆਹ ਕਲੀਅਰ ਕਰਵਾ ਕੇ ਲਿਆਓ, ਫਿਰ ਉੱਥੇ ਪ੍ਰੋਬਲਮ ਆ ਜਾਂਦੀ ਹੈ ਥੋੜ੍ਹੀ ਜਿਹੀ, ਇਹ ਵੀ ਨਹੀਂ ਪਤਾ ਹੁੰਦਾ ਵੀ ਠੀਕ ਹੋਊਗੀ ਕਿ ਨਹੀਂ।
ਬਿਲਕੁਲ ਬਿਲਕੁਲ। ਹਾਂ, ਐਵੇਂ ਵੀ ਬਹੁਤ ਹੋ ਜਾਂਦਾ।
ਕਿਉਂਕਿ ਸਰ ਮੈਡੀਕਲ ਲਈ ਕਿਹੜਾ ਜ਼ਿਆਦਾ ਟਾਈਮ ਹੁੰਦਾ ਆਪਣੇ ਕੋਲ, ਦੋ ਜਾਂ ਤਿੰਨ ਵੀਕ ਮਿਲਦੇ ਨੇ ਹਾਰਡਲੀ।
ਬਿਲਕੁਲ ਬਿਲਕੁਲ, ਉਹਦੇ ਵਿੱਚ ਸਾਰਾ ਕਲੀਅਰ ਕਰਨਾ ਪੈਂਦਾ ਸੋ ਇਹਨੇ ਸਾਰਾ।
ਹਾਂਜੀ। ਹਾਂਜੀ ਸਰ, ਬਾਕੀ ਮੈਨੂੰ ਇਹ ਲੱਗਦਾ ਹੁੰਦਾ ਵੀ ਜਿਵੇਂ ਹੁਣ ਆਪਾਂ ਨੂੰ ਪਤਾ ਹੈ ਵੀ ਸਾਡੇ ਜਿਵੇਂ ਗਾਈਡ ਕਰ ਦਿੰਦੇ ਨੇ ਬੱਚਿਆਂ ਨੂੰ ਜਾਂ ਤੁਸੀਂ ਕਰ ਦਿੰਦੇ ਆ, ਜਿਵੇਂ ਅਸੀਂ ਤੁਹਾਡੇ ਕੋਲ ਟਰਾਇਲ ਲਈ ਆਏ ਸੀ ਵੀ ਇਹ ਪ੍ਰੋਸੈਸ ਆ ਅੱਗੇ।
ਹੂੰ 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 ਹੂੰ
ਸਰ ਮੈਨੂੰ ਇਹ ਲੱਗਦਾ ਵੀ ਪਹਿਲਾਂ ਇੱਕ ਵਾਰੀ ਆਪਣਾ ਕਿਸੇ ਵੀ ਡਾਕਟਰ ਤੋਂ ਚੈੱਕਅਪ ਕਰਵਾ ਕੇ ਜਾਣਾ ਚਾਹੀਦਾ, ਕਿਉਂਕਿ ਜੇ ਮੈਂ ਜਿਵੇਂ ਹੁਣ ਮੈਂ ਇੱਕ ਸਾਲ ਪਹਿਲਾਂ ਹੀ ਆਪਣੇ ਦੰਦ ਜਾਂ ਨੋਜ਼ ਈਅਰ ਚੈੱਕ ਕਰਵਾ ਲਏ ਸੀ ਸਰ, ਜੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਆਪਾਂ ਕਰ ਸਕਦੇ ਹਾਂ, ਉਹਦੀ ਕੇਅਰ ਕਰ ਸਕਦੇ ਹਾਂ ਜਾਂ ਟਰੀਟਮੈਂਟ ਲੈ ਸਕਦੇ ਹਾਂ।
ਹੂੰ ਇੱਕ ਪ੍ਰੀ ਮੈਡੀਕਲ ਜ਼ਰੂਰੀ, ਹਾਂ ਹਾਂ। ਬਿਲਕੁਲ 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 ਬਿਲਕੁਲ। ਹਾਂ, ਸਾਰੇ ਬੱਚਿਆਂ ਨੂੰ ਇਹ ਪਤਾ ਹੀ ਹੁੰਦਾ, ਜਿਵੇਂ ਕਿ ਲਾ ਲਓ ਕਿਸੇ ਦੇ ਕੋਈ ਅੱਖਾਂ ਤੇ ਐਨਕ ਲੱਗੀ ਹੋਈ ਹੈ, ਕਿਸੇ ਦੇ ਕੋਈ ਟੈਟੂ ਆ, ਕਿਸੇ ਨੂੰ ਕੋਈ ਹੋਰ ਕੋਈ ਪ੍ਰੋਬਲਮ ਆ ਕਿਸ ਤਰ੍ਹਾਂ ਦੀ ਹੈ ਨਾ, ਤਾਂ ਉਹ ਸਾਰੀਆਂ ਚੀਜ਼ਾਂ ਅੱਖਾਂ ਨਾਲ ਕੰਨਾਂ ਦੀਆਂ ਨਾ ਸਾਰੀ ਤਾਂ ਉਹ ਪਹਿਲਾਂ ਹੀ ਤੁਹਾਨੂੰ ਜੇ ਤੁਸੀਂ ਇੱਕ ਪ੍ਰੀ ਮੈਡੀਕਲ ਕਰ ਲਓ, ਮੈਂ ਤਾਂ ਕਹਿੰਦਾ ਜਦੋਂ ਤੁਸੀਂ ਜੇ ਤੁਸੀਂ ਬੈਲਟ ਜੋਬ ਲੈਣੀ ਹੈ, ਚਾਹੇ ਆਰਮੀ ਪੁਲਿਸ ਹੈ ਕੋਈ ਵੀ ਹੈ ਨਾ, ਤਾਂ ਇੱਕ ਤੁਸੀਂ ਪ੍ਰੀ ਮੈਡੀਕਲ ਜ਼ਰੂਰ ਕਰਵਾ ਲਓ ਤਾਂ ਕਿ ਹੈ ਨਾ ਥੋੜ੍ਹਾ ਟਾਈਮ ਵੇਸਟ ਨਾ ਹੋਵੇ।
ਹਾਂਜੀ ਸਰ। ਹਾਂਜੀ ਸਰ। ਹਾਂ- ਹਾਂਜੀ ਸਰ।
ਕਈ ਵਾਰ ਕੀ ਹੁੰਦਾ ਆਰਮੀ 'ਚ ਤਾਂ ਇਹ ਸਭ ਚੀਜ਼ਾਂ ਬਿਲਕੁਲ ਅਲਾਉਡ ਨਹੀਂ ਹੁੰਦੀਆਂ ਹੈਗੀਆਂ, ਉਹ ਤੁਸੀਂ ਸਾਰਾ ਕੁਝ ਪਾਸ ਕਰਨ ਤੋਂ ਬਾਅਦ ਸਾਰਾ ਤੁਸੀਂ ਆਊਟ ਹੋ ਜਾਂਦੇ ਹੋ ਹੈ ਨਾ।
ਹਾਂਜੀ ਸਰ। ਹਾਂਜੀ।
ਪੰਜਾਬ ਪੁਲਿਸ ਦੇ ਵਿੱਚ ਹੈ ਨਾ ਤੁਸੀਂ ਜੇ ਇਸ ਤਰ੍ਹਾਂ ਦਾ ਤੁਹਾਡਾ ਬੈਲਟ ਜੋਬ ਦਾ ਸੁਪਨਾ ਹੈਗਾ ਤਾਂ ਤੁਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ ਪਹਿਲਾਂ ਹੀ, ਇਹ ਨਾ ਹੋਵੇ ਹੈ ਨਾ ਇੰਨਾ ਪ੍ਰੋਸੈਸ ਕਰਨ ਤੋਂ ਬਾਅਦ ਤੁਹਾਨੂੰ ਹੈ ਨਾ ਕੁਝ ਹਾਸਲ ਨਾ ਹੋਵੇ, ਤੁਹਾਡੇ ਹੱਥ ਨਾ ਆਵੇ।
ਹਾਂਜੀ ਸਰ। ਹਾਂਜੀ ਸਰ। ਸਰ ਮੈਨੂੰ ਤਾਂ ਮਤਲਬ ਜਿਵੇਂ ਤੁਸੀਂ ਵੀ ਥੋੜਾ ਗਾਈਡ ਕਰਤਾ ਸੀ ਥੋੜਾ, ਹੈਗੇ ਨੇ ਇੱਧਰ ਆਰਮੀ ਚੋਂ ਰਿਟਾਇਰਡ ਨੇ।
ਹੂੰ ਹੂੰ
ਹਾਂਜੀ ਸਰ, ਉਹਨਾਂ ਨੇ ਪ੍ਰੋਪਰ ਗਾਈਡ ਕਰਤਾ ਸੀ। ਉਹ ਕਹਿੰਦੇ ਜੇ ਇੱਕ ਵਾਰੀ ਤੁਹਾਡਾ ਮੈਡੀਕਲ 'ਚ ਫਾਲਟ ਫਿਕਸ ਹੋ ਗਿਆ ਨਾ, ਫਿਰ ਉਸ ਟਾਈਮ ਤੁਸੀਂ ਕੁਛ ਨਹੀਂ ਕਰ ਸਕਦੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਪ੍ਰੋਬਲਮ ਆ ਜਾਂਦੀ ਇਸ ਤਰ੍ਹਾਂ ਦੀ।
ਹਾਂਜੀ ਸਰ, ਤਾਂ ਉਹਨਾਂ ਮਤਲਬ ਮੈਂ ਤਾਂ ਜਸਟ ਟਰਾਇਲ ਤੋਂ ਬਾਅਦ ਹੀ ਟਰਾਈ ਕਰਨ ਲੱਗ ਗਈ ਸੀ ਆਪਣਾ ਕਿ ਕੋਈ ਏਦਾਂ ਦੀ ਪ੍ਰੋਬਲਮ ਨਾ ਆਵੇ।
ਨਹੀਂ, ਸਹੀ ਹੈ, ਸਹੀ ਹੈ, ਬਹੁਤ ਵਧੀਆ।
ਹਾਂਜੀ ਸਰ, ਮੈਂ ਦੋ ਤਿੰਨ ਜਿਵੇਂ ਡਾਕਟਰਸ ਨੇ ਸਰ, ਬਾਕੀ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਵੀ ਮੈਨੂੰ ਕੀ ਪ੍ਰੋਬਲਮ ਆ, ਜ਼ਿਆਦਾਤਰ ਆਪਾਂ ਕਨਫਰਮ ਨਹੀਂ ਹੁੰਦੇ ਆਪਣੇ ਨੱਕ, ਕੰਨ ਜਾਂ ਗਲੇ ਨੂੰ ਲੈ ਕੇ।
ਹਾਂ, ਮੇਨ ਉਹੀ ਆ ਹਨਾ, ਹਾਂ, ਲੁਕਾਉਣ ਦੀ ਲੋੜ ਨਹੀਂ ਆ ਉਹਨੂੰ, ਤੁਹਾਨੂੰ ਕੀ ਤੁਹਾਨੂੰ ਪਤਾ ਹੀ ਆ, ਉਹ ਲੁਕਾਉਂਗੇ ਤੁਸੀਂ ਤਾਂ ਉਹ ਸਾਹਮਣੇ ਤਾਂ ਆ ਹੀ ਜਾਣੀ ਆ।
ਹਾਂਜੀ। ਹਾਂਜੀ ਹਾਂਜੀ ਸਰ, ਉਹ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਸਰ, ਮੈਂ ਉਹ ਉਸੇ ਚੀਜ਼ ਕਰਕੇ ਮੈਂ ਪਹਿਲਾਂ ਹੀ ਆਪਣਾ ਚੈੱਕਅਪ ਕਰਵਾ ਲਿਆ ਸੀ ਸਰ।
ਬਿਲਕੁਲ ਬਿਲਕੁਲ, ਹਾਂ ਸਹੀ ਆ, ਉਹੀ ਆ।
ਹਾਂਜੀ ਸਰ।
ਹੁਣ ਹਰਜੀਤ ਨੇ ਇੰਨੀ ਵਧੀਆ ਜਾਣਕਾਰੀ ਦਿੱਤੀ ਆ ਦੋਸਤੋ, ਤਾਂ ਤੁਹਾਡਾ ਬਸ ਇਹੀ ਉਹ ਬਣਦਾ ਕਿ ਤੁਸੀਂ ਆਪਣੇ ਜਿੰਨੇ ਵੀ ਤੁਹਾਡੇ ਨਾਲ ਦੇ ਬੱਚੇ ਹੈਗੇ ਨੇ, ਸਾਰਿਆਂ ਨਾਲ ਇਹ ਵੀਡੀਓ ਸ਼ੇਅਰ ਜ਼ਰੂਰ ਕਰੋ, ਤਾਂ ਕਿ ਜੇ ਤੁਸੀਂ ਮੰਨ ਲਓ ਜੇ ਕਿਸੇ ਬੱਚੇ ਦਾ ਮੈਡੀਕਲ ਲੇਟ ਹੁੰਦਾ ਹੈ, ਕੁਝ ਵੀ ਇਦਾਂ ਪ੍ਰੋਸੈਸ ਹੁੰਦਾ ਏ, ਤਾਂ ਤੁਹਾਡੀ ਹੀ ਜੁਆਇਨਿੰਗ ਤੇ ਅਸਰ ਪੈਣਾ ਉਹਦਾ, ਠੀਕ ਹੈ ਨਾ? ਤੇ ਓਨਾ ਹੀ ਤੁਹਾਨੂੰ ਸਾਰਾ, ਕਿਉਂਕਿ ਦੇਖੋ ਹੁਣ ਜੁਆਇਨਿੰਗ ਲੈਟਰ ਸਾਰਿਆਂ ਨੂੰ ਇਕੱਠੇ ਹੀ ਮਿਲਣੇ ਆ, ਹਨਾ? ਤੇ ਇਹਦੇ ਨਾਲ ਬਹੁਤ ਇੰਪੈਕਟ ਪੈਂਦਾ ਇਸ ਚੀਜ਼ ਦਾ। ਜਿੰਨੀ ਜਲਦੀ ਤੁਸੀਂ ਆਪਣਾ ਮੈਡੀਕਲ ਆ ਜਿਹੜਾ ਚੰਗੀ ਤਰ੍ਹਾਂ ਕਲੀਅਰ ਐਂਡ ਕਲੀਅਰ ਕਰੋਗੇ, ਤਾਂ ਉਨੀ ਜਲਦੀ ਤੁਹਾਡਾ ਸਾਰਾ ਅੱਗੇ ਜਿਹੜੀ ਪ੍ਰੋਸੈਸ ਆ ਫਾਸਟ ਚੱਲੇਗਾ।
Yes sir.
ਜੁਆਇਨਿੰਗ ਲੈਟਰ ਮਿਲ ਕੇ ਤੁਹਾਨੂੰ ਟ੍ਰੇਨਿੰਗ ਤੇ ਭੇਜਿਆ ਜਾਊਗਾ। ਚਾਹੇ ਕੋਈ ਵੀ ਇਹ ਬੱਚਾ ਕੋਈ ਵੀ ਵੀਡੀਓ ਦੇ ਰਿਹਾ, ਚਾਹੇ ਉਹਦਾ ਹੁਣ ਪੰਜਾਬ ਪੁਲਿਸ ਕਾਂਸਟੇਬਲ ਦਾ ਹੈ, ਚਾਹੇ ਨਾ ਸਬ ਇੰਸਪੈਕਟਰ ਦਾ ਮੈਡੀਕਲ ਹੈ, ਕੁਝ ਵੀ ਕਿਸ ਤਰ੍ਹਾਂ ਦਾ ਹੈ ਨਾ, ਤਾਂ ਉਹ ਵੀਡੀਓ ਸੇਮ ਪੰਜਾਬ ਪੁਲਿਸ ਦਾ ਟੈਸਟ ਆ ਜਿਹੜਾ, ਸਾਰੇ ਚੌਦਾਂ ਟੈਸਟ ਸੇਮ ਦੇ ਸੇਮ ਹੀ ਨੇ। ਕੁੜੀਆਂ ਦੇ ਲਈ ਵੀ ਕੁੜੀਆਂ ਦਾ ਟੈਸਟ ਮੈਂ ਆਪ ਆ ਦਿੱਤਾ। ਹੁਣ ਹਰਜੀਤ ਨੇ ਬਹੁਤ ਵਧੀਆ ਜਾਣਕਾਰੀ ਤੇ ਡੀਪਲੀ ਜਾਣਕਾਰੀ ਦਿੱਤੀ ਹੈ ਜਿਹੜੀ ਦੇਣੀ ਚਾਹੀਦੀ ਹੈ। ਤੇ ਬਾਕੀ ਆਪਾਂ ਸਾਰਾ ਪੰਜਾਬ ਪੁਲਿਸ ਦੀ ਗਾਈਡਲਾਈਨਸ ਦਾ ਧਿਆਨ ਰੱਖਦੇ ਹੋਏ ਇਹ ਵੀਡੀਓ ਬਣਾਈ ਜਾ ਰਹੀ ਹੈ ਸਾਰੀ, ਹਨਾ, ਤੇ ਰਿਕਾਰਡ ਕੀਤੀ ਜਾ ਰਹੀ ਹੈ, ਕਿਉਂਕਿ ਆਪਾਂ ਨੂੰ ਪਤਾ ਪੰਜਾਬ ਪੁਲਿਸ ਦਾ ਮੈਡੀਕਲ ਕਿਵੇਂ ਹੁੰਦਾ ਹੈ, ਬਟ ਤੁਹਾਨੂੰ ਇੱਕ ਪ੍ਰੋਪਰ ਵੇ ਦੇ ਨਾਲ ਦੱਸਿਆ ਜਾ ਰਿਹਾ ਹੈ ਨਾ, ਚੰਗੀ ਤਰ੍ਹਾਂ ਤੁਹਾਨੂੰ ਇੱਕ ਜਾਣਕਾਰੀ ਦਿੱਤੀ ਜਾ ਰਹੀ ਹੈ ਵੀ ਤੁਸੀਂ ਆਹ ਸਭ ਚੀਜ਼ਾਂ ਦਾ ਜਿਹੜਾ ਧਿਆਨ ਰੱਖੋ ਤਾਂ ਕਿ ਤੁਹਾਡਾ ਮੈਡੀਕਲ ਦੇ ਵਿੱਚ ਕਿਸ ਤਰ੍ਹਾਂ ਦਾ ਕੋਈ ਪੁਆਇੰਟ ਨਾ ਮਿਲੇ ਤੁਹਾਨੂੰ, ਹਨਾ। ਹਰਜੀਤ, ਬਹੁਤ ਬਹੁਤ ਧੰਨਵਾਦ ਹਰਜੀਤ ਤੇਰਾ ਤੇ ਇੰਨੀ ਵਧੀਆ ਜਾਣਕਾਰੀ ਦੇ ਲਈ।
Thank you sir.
ਬਾਕੀ ਪਾਰਟੀ ਆਪਣੀ ਪੈਂਡਿੰਗ ਪਈ ਆ, ਹਨਾ, ਕੋਈ ਚੱਕਰ ਨਹੀਂ, ਬਾਅਦ ਚੋਂ।
ਹਾਂਜੀ ਸਰ। ਸਰ ਮੈਨੂੰ ਬਹੁਤ ਵੇਟ ਆ, ਮੈਂ ਕਦੋਂ ਆਵਾਂ ਤੁਹਾਡੇ ਕੋਲ। ਸਰ ਮੈਂ ਯੂਨੀਫਾਰਮ ਦੀ ਵੇਟ ਕਰ ਰਹੀ ਹਾਂ।
ਆ ਕੋਈ ਨਾ, ਕੋਈ ਨਾ, ਜਲਦੀ ਉਹ ਆ ਜਾਣੀ ਹੁਣ ਤਾਂ।
ਹਾਂਜੀ, ਮੇਰਾ ਦਿਲ ਬਹੁਤ ਕਰਦਾ ਗਰਾਊਂਡ ਆਉਣ ਲਈ। ਇੱਕ ਥੋੜਾ ਸਰਦੀ ਦਾ ਇਸ਼ੂ ਹੈ ਸਰ, ਇੱਕ ਯੂਨੀਫਾਰਮ ਦੀ ਵੇਟ ਆ।
ਨਹੀਂ ਨਹੀਂ, ਕੋਈ ਨਾ, ਵਰਦੀ 'ਚ ਮੈਂ ਤਾਂ ਤੁਹਾਨੂੰ ਵਰਦੀ 'ਚ ਦੇਖਣਾ ਦੇਖੂੰਗਾ ਹੁਣ, ਹਨਾ, ਕਿਉਂਕਿ
ਹਾਂਜੀ ਸਰ ਜੀ, ਵੈਸੇ ਟਾਈਮ ਮਿਲ ਗਿਆ ਸ਼ਾਇਦ ਮੈਂ ਗੇੜਾ ਲਗਾ ਵੀ ਜਾਵਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹਰਜੀਤ, ਕੋਈ ਚੱਕਰ ਨਹੀਂ।
ਹਾਂਜੀ ਸਰ, ਬਸ ਥੋੜਾ ਸਰਦੀ ਦਾ ਇਸ਼ੂ ਆ, ਥੋੜਾ ਦੂਰ ਪੈ ਜਾਂਦਾ, ਬਟ ਮੈਂ ਆਉਂਗੀ ਜ਼ਰੂਰ ਸਰ.
ਨਾ ਨਾ, ਕੋਈ ਨਾ, ਕੋਈ ਨਾ, ਪੈਂਦਾ ਭਰੋਸਾ ਤੁਹਾਡੇ ਸਾਰਿਆਂ ਤੇ, ਕੋਈ ਨਾ, ਡ੍ਰੀਮਸ ਕਰੋ ਅਚੀਵ।
Okay.
ਤੇ ਬਾਕੀ ਦੋਸਤੋ ਸਾਰੇ, ਹਨਾ, ਠੀਕ ਹੈ ਹਰਜੀਤ, ਓਕੇ ਨਾ?
Okay thank you sir, thank you very much.
okay okay, ਹਾਂ ਦੋਸਤੋ, ਤੁਸੀਂ ਬਸ ਤੁਹਾਡਾ ਹੁਣ ਇਹੀ ਆ, ਇੱਕੋ ਕੰਮ ਆ ਤੁਹਾਡੇ ਲਈ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਤੇ ਦੂਸਰੀ ਗੱਲ ਸਭ ਤੋਂ ਜ਼ਿਆਦਾ ਜਿੰਨੇ ਜ਼ਿਆਦਾ ਤੁਸੀਂ ਕਮੈਂਟਸ ਵੀਡੀਓ ਦੇ ਥੱਲੇ ਪਾਓਗੇ, ਤਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਕਿਸੇ ਬੱਚੇ ਤੋਂ ਸਾਰੀ ਜਾਣਕਾਰੀ ਹੈ ਜਿਹੜੀ ਜ਼ਰੂਰ ਲਵਾਂਗੇ, ਠੀਕ ਹੈ, ਕੋਈ ਮੈਡੀਕਲ ਟੈਸਟ ਰਿਲੇਟਡ, ਠੀਕ ਹੈ।
ਕੁੜੀ ਜਾਂ ਮੁੰਡੇ ਸੇਮ ਇਦਾਂ ਕਰਕੇ। ਤੇ ਤੁਹਾਡੇ ਜੇ ਤੁਹਾਡਾ ਕੋਈ ਵੀ ਕਿਸ ਤਰ੍ਹਾਂ ਦਾ ਕੋਈ ਸਵਾਲ ਹੋਵੇ ਪੰਜਾਬ ਇਹਦੇ ਪੰਜਾਬ ਪੁਲਿਸ ਦੇ ਮੈਡੀਕਲ ਦੇ ਰਿਲੇਟਡ, ਠੀਕ ਹੈ, ਚਾਹੇ ਤੁਸੀਂ ਬਿਗਨਰ ਹੋ, ਚਾਹੇ ਤੁਸੀਂ ਭਰਤੀ ਦੇਖਣੀ ਹੈ, ਜਾਂ ਫਿਰ ਤੁਹਾਡਾ ਹੁਣ ਪੰਜਾਬ ਪੁਲਿਸ ਕਾਂਸਟੇਬਲ ਦਾ ਮੈਡੀਕਲ ਹੈ, ਜਾਂ ਫਿਰ ਤੁਹਾਡਾ ਸਬ ਇੰਸਪੈਕਟਰ ਦਾ, ਕੁਝ ਵੀ ਇਸ ਐਮ ਦਾ ਸੀਨ ਹੈ, ਤਾਂ ਤੁਸੀਂ ਮੈਡੀਕਲ ਰਿਲੇਟਡ ਕੋਈ ਵੀ ਜਾਣਕਾਰੀ ਦੇ ਲਈ ਮੈਨੂੰ ਨੀਚੇ ਕਮੈਂਟ ਕਰ ਸਕਦੇ ਹੋ ਤੇ ਉਹਨਾਂ ਕਮੈਂਟਸ ਦੇ ਆਧਾਰ ਤੇ ਉੱਤੇ ਨੈਕਸਟ ਵੀਡੀਓ ਜਿਹੜੀ ਆਪਾਂ ਤੁਹਾਡੀ ਬਣਾ ਦਾਂਗੇ, ਠੀਕ ਹੈ। ਜੇ ਕੋਈ ਹੋਰ ਕਿਸ ਤਰ੍ਹਾਂ ਦੀ ਕੋਈ ਪਰਸਨਲ ਗਾਈਡੈਂਸ ਚਾਹੀਦੀ ਹੋਵੇ ਤਾਂ ਮੈਨੂੰ ਨੀਚੇ ਤੇ ਨੰਬਰ ਤੇ ਕਾਲ ਜਾਂ ਮੈਸੇਜ ਤੁਸੀਂ ਕਰਕੇ ਆਪਣੀ ਜਿਹੜੀ ਆ ਜਾਣਕਾਰੀ ਲੈ ਸਕਦੇ ਹੋ। Double eight four seven four seven eight two one three ਇਸ ਨੰਬਰ ਤੇ WhatsApp ਚੱਲਦਾ ਹੈ। ਤੁਸੀਂ ਆਪਣੀ ਕੁਐਰੀ ਨੂੰ, ਜਿਹੜੀ ਕੁਐਸਚਨ ਆ, ਕੁਝ ਵੀ ਆ, ਤਾਂ ਰਿਕਾਰਡ ਕਰਕੇ ਜਾਂ ਲਿਖ ਕੇ ਤੁਸੀਂ ਉਸ ਤੇ ਮੈਸੇਜ ਪਾ ਸਕਦੇ ਹੋ ਮੈਨੂੰ, ਠੀਕ ਹੈ। ਤੇ ਮੈਂ ਜ਼ਰੂਰ ਹਮੇਸ਼ਾ ਸਾਰਿਆਂ ਦੇ ਰਿਪਲਾਈ ਦਿੰਦਾ ਹੈ ਤੇ ਜੇ ਕਈ ਵਾਰ ਫੋਨ ਨਾ ਲੱਗੇ ਤਾਂ ਮੈਂ ਬੈਕ ਕਾਲ ਜ਼ਰੂਰ ਕਰਾਂਗਾ ਜਾਂ ਫਿਰ ਤੁਸੀਂ WhatsApp ਤੇ ਮੈਸੇਜ ਡ੍ਰੌਪ ਕਰ ਸਕਦੇ ਹੋ, ਠੀਕ ਹੈ ਦੋਸਤੋ। ਇਸੇ ਦੇ ਨਾਲ ਵਿਦਾ ਲੈਂਦੇ ਹਾਂ। ਵੀਡੀਓ ਲੰਬੀ ਜ਼ਰੂਰ ਹੈ, ਬਟ ਇੱਕ ਇੱਕ ਮਿੰਟ, ਇੱਕ ਇੱਕ ਗੱਲ ਤੁਹਾਡੇ ਜਿਹੜੇ ਕੰਮ ਦੀ ਆ। ਪੰਜਾਬ ਪੁਲਿਸ ਭਰਤੀ ਹੋਣਾ ਹੈ ਤਾਂ ਛੋਟੀ ਛੋਟੀ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਿਰਫ ਫਿਜ਼ੀਕਲ ਕਲੀਅਰ ਕਰਕੇ ਬੈਠਣਾ ਗੱਲ ਨਹੀਂ ਹੁੰਦੀ, ਕੁਝ ਪੇਪਰ ਕਲੀਅਰ ਕਰਕੇ ਗੱਲ ਬੈਠਣਾ ਨਹੀਂ ਕੁਝ ਹੁੰਦੀ। ਇੱਕ ਚੰਗਾ ਕੋਚ, ਇੱਕ ਚੰਗਾ ਟ੍ਰੇਨਰ ਤੁਹਾਡਾ ਉਹੀ ਆ ਜਿਹੜਾ ਤੁਹਾਡਾ ਲਾਸਟ ਟਾਈਮ ਤੱਕ ਆ ਜਿਹੜਾ ਸਾਥ ਦੇਵੇ। ਤੇ ਮੈਂ ਹਮੇਸ਼ਾ ਉਹੀ ਕਰਦਾ ਹਾਂ ਕਿ ਬੱਚਿਆਂ ਦੇ ਨਾਲ ਖੜ੍ਹੇ ਆਪਾਂ ਹਮੇਸ਼ਾ, ਪੂਰਾ ਸਾਲ ਆਪਾਂ ਬੱਚਿਆਂ ਨੂੰ ਗਾਈਡੈਂਸ ਕਰਦੇ ਰਹਿੰਦੇ ਹਾਂ ਤੇ ਤੁਹਾਡੇ ਸਪੋਰਟ ਦੇ ਨਾਲ ਬਹੁਤ ਪਿਆਰ ਮਿਲ ਰਿਹਾ ਇੰਨਾ ਸਾਰਾ। ਤੇ ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਜਾਣਕਾਰੀ ਦੇ ਨਾਲ। ਤੇ ਨੈਕਸਟ ਵੀਡੀਓ ਦੇ ਲਈ ਤੁਹਾਡੇ ਕਮੈਂਟਸ ਦੀ ਲੋੜ ਹੈ ਤੇ ਭਰ ਭਰ ਕੇ ਕਮੈਂਟਸ ਕਰਿਓ, ਠੀਕ ਹੈ ਦੋਸਤੋ।